ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਜੀ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ।
ਤੇ ਉਹ ਚੜ੍ਹਦੀ ਕਲਾ ਵਿੱਚ ਤੇ
ਕਲਾ ਵਿੱਚ ਰੱਖੇ।
ਲੋ ਜੀ ਵੀਰਿਓ, ਅੱਜ ਅਸੀਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਉਹ ਹੈਗੀ ਹੈ ਫਨੀ ਵੀਡੀਓ
ਹਾਏ ਹਾਏ, ਕਮਾਲ ਹੈ ਕਿ ਕਮਾਲ
ਹੈ, ਜਿਹਦਾ
ਹਾਏ ਹਾਏ
ਦੀ ਵੀਡੀਓ।
ਟਾਈਟਲ ਹੈ ਜੀ Avtar and Raman
Raman Gill
Raman Gill,
Gill ਹੈ
Kishanpura.
Raman Moga, Moga.
ਤੇ ਇਹ Moga Latest video ਹੈ ਜੀ।
Moga.
ਵੇਖਣੇ ਆ, ਫਸਟ ਟਾਈਮ ਵੇਖਣ ਲੱਗੇ ਆ ਭਾਈਜਾਨ,
ਜੁਗਤਾਂ ਨੇ ਕੀ ਹੈ?
ਹਾਂ,
ਪਹਿਲੇ ਨਹੀਂ ਵੇਖੀ, ਪਹਿਲੀ ਵਾਰੀ ਵੇਖਣ ਲੱਗੇ।
ਅੱਛਾ।
ਅੱਛਾ, ਅਸੀਂ ਵੀ ਪਹਿਲੀ ਵਾਰੀ ਵੇਖਾਂ।
ਠੀਕ ਹੈ, ਬੰਦੇ ਵੀ ਪਹਿਲੀ ਵਾਰੀ ਵੇਖਣ ਲੱਗੇ ਆ ਸਾਰੇ। ਤੁਸੀਂ ਆਪਾਂ ਜਿੰਨੇ ਵੀ ਲੋਕ,
ਇਹ ਇਹਦਾ ਆਈਡੀਆ ਮੈਂ ਤੁਹਾਨੂੰ ਦੱਸ ਦਿੰਦਾ ਥੋੜਾ ਜਿਹਾ। ਇਹ ਆਪਣੇ ਇੱਥੇ ਉਹ ਭੰਡ ਨਹੀਂ ਹੁੰਦੇ, ਭੰਡ ਭੰਡ,
ਹਾਂ।
ਅੱਛਾ, ਉਹ ਪਹਿਲੇ ਦੌਰ ਵਿੱਚ ਜਦੋਂ ਜਿਹੜੇ ਹੱਥ ਉੱਤੇ ਉਹ ਮਾਰਦੇ ਹੁੰਦੇ ਸਨ ਤੇ ਉਹ ਭੰਡ।
ਇਹ ਉਸ ਟਾਈਪ ਦੀ ਹੈ। ਹਾਂ, ਸ਼ਾਦੀਆਂ ਕਰਦੇ, ਹਾਂ, ਉਹਨੂੰ ਭੰਡ ਆਂਦੇ ਆ।
ਅੱਛਾ
ਅੱਛਾ,
ਹਾਂ, ਇਹ ਉਸ ਟਾਈਪ ਦੀ ਹੈ।
ਅੱਛਾ ਅੱਛਾ ਅੱਛਾ, ਚਲੋ ਫਿਰ ਤੇ ਮਜ਼ਾ ਆਏਗਾ ਵੇਖਣ ਦਾ।
ਆਪਣਾ ਸਟੇਜ ਦਾ
ਬਾਬਾ ਨਾਨਕਾ।
ਲੈ ਬੱਲੇ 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 ਬਈ, ਬਾਬਾ ਨਾਨਕ ਮਿਹਰ ਕਰੇ ਵੀ ਜਿੰਨੇ ਲੋਕ ਇੱਥੇ ਪਹੁੰਚੇ ਹੋਏ ਆ।
ਆ ਦੇਖ ਕਿੰਨਾ ਇਕੱਠ ਹੋਇਆ ਈ।
ਲੈ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਜੇ।
ਆਹੋ, ਵੇਖ ਅੱਜ ਇਕੱਠ ਹੈ, ਲੋਕ ਤੇ ਲੋਕ ਇਕੱਠੇ ਹੋਏ ਨੇ।
ਲੈ ਵੀ ਬਾਬੇ ਦੀ ਦਰਗਾਹ ਤੇ ਲੱਗਾ ਏ ਮੇਲਾ।
ਆਹੋ, ਕਿਹੜੀ ਗੱਲ?
ਲੈ ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਕਹਿੰਦੇ ਵੀ ਫੇਰ ਫੱਕਰ ਨੂੰ ਫਾਕੇ ਦਾ ਫਿਕਰ ਕਾਹਦਾ, ਤੇ ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ।
ਆਹ
ਹੂੰ ਹੂੰ
ਫੇਰ ਫੱਕਰ ਨੂੰ ਫਾਕੇ ਦਾ ਫਿਕਰ ਕਾਹਦਾ, ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ।
ਫਿਕਰ ਕਾਹਦਾ,
ਹਾਂ,
ਉਹ ਦੁਨੀਆ ਵਾਲਿਓ ਫੱਕਰ ਅਜੀਬ ਹੁੰਦੇ, ਕਹਿ ਕੇ ਕੱਖ ਜਾਂਦੇ, ਦੇ ਕੇ ਲੱਖ ਜਾਂਦੇ। ਲੈ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ।
ਕਿਆ
ਵਾਹ ਬਈ ਵਾਹ ਵਾਹ, ਕਿਆ ਗੱਲ
ਬੱਲੇ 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 ਬੱਲੇ,
ਗੱਲ ਵਧੀਆ ਕੀਤੀ।
ਕੀਤੀ ਐ।
ਬਾਬਾ ਜੀ ਮਿਹਰ ਰੱਖਣ ਤੁਹਾਡੇ ਸਾਰਿਆਂ ਤੇ। ਲੈ ਬੜਾ ਇਕੱਠ ਹੋਇਆ ਈ।
ਆਹੋ, ਬੜਾ ਇਕੱਠ
ਮੈਂ ਮੈਂ ਕਿਹਾ ਬੜੇ ਲੋਕ ਆਏ ਆ, ਸਾਰੇ ਪਾਸੋਂ ਇਕੱਠੇ ਹੋਏ ਆ।
ਐ। ਮੈਂ ਕਿਹਾ ਉਹ ਤੱਕ ਦੇਖ, ਲੋਕ ਹੀ ਲੋਕ ਖੜੇ ਆ।
ਲੈ ਵੀ ਮੈਂ ਇੰਨਾ ਇਕੱਠ ਦੇਖ ਕੇ ਕੁਝ ਹੋਰ ਹੀ ਸਮਝ ਗਿਆ।
ਹਲਾ ਤੂੰ ਕੀ ਸਮਝ ਗਿਆ?
ਮੈਨੂੰ ਪੈ ਗਏ ਭੁਲੇਖੇ, ਡਬਲ ਭੁਲੇਖੇ।
ਤੈਨੂੰ ਕਿਹੜੇ ਭੁਲੇਖੇ ਪਏ? ਡਬਲ ਭੁਲੇਖੇ ਸਾਨੂੰ ਵੀ ਦੱਸ ਦੇ ਪਏ ਕਿਹੜੇ?
ਡਬਲ
ਮੈਨੂੰ ਲੱਗਾ ਕਿਤੇ ਸੱਬੇ ਦਾ ਲੈਂਟਰ ਪੈਣ ਲੱਗਾ, ਇਹ ਸਾਰਾ ਪੰਜਾਬ ਹੀ ਪਹੁੰਚਿਆ ਹੋਇਆ।
ਬਸ ਕਰਿਆ ਕਰ, ਰਹਿਣ ਦਿਆ ਕਰ।
ਉਹ ਆਰਨੇ ਤੇ ਬੱਠਲ ਚੱਕੀ ਆਉਂਦਾ, ਮੌਜਾਂ ਹੀ ਮੌਜਾਂ ਹੋਈਆਂ ਪਈਆਂ।
ਓਏ ਨਾ ਨਾ ਨਾ, ਇਹ ਪੰਜਾਬੀ ਆ, ਇਹ ਹਰ ਖੁਸ਼ੀ ਗਮੀ ਤੇ ਇਕੱਠਾ ਹੋਣਾ ਜਾਣਦੇ, ਅੱਜ ਮੇਲੇ ਤੇ ਇਕੱਠੇ ਆ।
ਆਹ ਆਓ ਲੈ ਵੀ ਮੇਲਿਆਂ ਤੇ ਇਕੱਠੇ ਹੋ ਜਾਂਦੇ ਆ, ਦੁੱਖਾਂ 'ਚ ਖੁਸ਼ੀਆਂ 'ਚ ਸਾਰੇ ਇਕੱਠੇ ਹੋ ਜਾਂਦੇ ਆ।
ਐ ਮੈਂ ਕਿਹਾ ਜੁੜ ਕੇ ਬੈਠ ਜਾਂਦੇ ਆ।
ਲੈ ਪਿੱਛੇ ਜੇ ਪੰਜਾਬ ਦੇ ਵਿੱਚ ਆ ਗਏ ਹੜ੍ਹ, ਲੈ ਅੱਧਾ ਪੰਜਾਬ ਡੁੱਬਿਆ ਪਿਆ ਸੀ ਤੇ ਅੱਧਾ ਪੰਜਾਬ ਉਹਨਾਂ ਦੀ ਮਦਦ ਲਈ ਖੜਾ ਸੀ।
ਆਹੋ ਆਹੋ, ਅੱਧਾ ਪੰਜਾਬ ਮਦਦ ਕਰਨ ਲੱਗਾ ਪਿਆ ਸੀ।
ਆਹੋ, ਕਿਹੜੀ ਗੱਲ ਦੀ?
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਕਹਿੰਦਾ ਸਾਡੀ ਸਰਕਾਰ ਕਿੱਥੇ ਸੀ?
ਸਰਕਾਰ ਹਸਪਤਾਲ ਦਾਖਲ ਸੀਗੀ, ਉਹਨਾਂ ਦੇ ਬੋਤਲਾਂ ਲੱਗੀਆਂ ਹੋਈਆਂ ਸੀਗੀਆਂ,
ਫਟੇ ਮੂੰਹ, ਬੋਤਲਾਂ ਲੱਗੀਆਂ ਹੋਣਗੀਆਂ ਗਲੂਕੋਜ਼ ਦੀਆਂ।
ਨਹੀਂ ਨਹੀਂ ਮੋਟੇ ਸੰਤਰੇ ਦੀਆਂ।
ਉਹ ਮੋਟਾ ਸੰਤਰਾ ਤਾਂ ਗਲਾਸਾਂ 'ਚ ਪਾਈਦਾ।
ਡਾਕਟਰਾਂ ਨੇ ਕਿਹਾ ਡੋਜ਼ ਜ਼ਿਆਦੇ, ਅੱਧਾ ਨਾੜਾ ਰਾਹੀਂ ਵੀ ਭੇਜੋ, ਗੱਲ ਨਹੀਂ ਬਣ ਰਹੀ, ਹੋਰ ਕੀ ਹੈ ਦੱਸ।
ਘਰ ਫਟੇ ਮੂੰਹ, ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਕਾਲਾ ਢੱਲੇ
ਲਾਹੌਰ ਬੜਾ ਕੋਈ ਦੇਤਾ।
ਕੀ ਦੇਤਾ?
ਮੈਂ ਕਿਹਾ ਸਰਕਾਰ ਨੇ ਮਦਦ ਭੇਜਤੀ।
ਹਲਾ ਮਦਦ ਕਰਤੀ ਸਰਕਾਰ ਨੇ,
ਮੈਂ ਕਿਹਾ ਸਰਕਾਰ ਨੇ ਲੋਕਾਂ ਦੀ ਮਦਦ ਕੀਤੀ ਹੈ।
ਕੀਤੀ ਕਿਵੇਂ ਆ?
ਮੈਂ ਕਿਹਾ ਹੈਲੀਕਾਪਟਰ ਭੇਜਿਆ ਸੀ, ਉਹਨੇ ਕੀ ਕਰਨਾ, ਕੱਲਾ ਖੜਕਾ ਹੀ ਕੀਤਾ ਏ, ਲੋਕਾਂ ਦੀਆਂ ਤਰਪਾਲਾਂ ਉਡਾ ਕੇ ਲੈ ਗਿਆ, ਰਾਸ਼ਨ ਵੀ ਦੇ ਕੇ ਗਿਆ ਏ।
ਹਲਾ ਹੈਲੀਕਾਪਟਰ ਨੇ ਕੀ ਕੀਤਾ? ਫਟੇ ਮੂੰਹ ਤੇਰੇ, ਕਾਹਨੂੰ ਗੱਲਾਂ ਕਰਦਾ। ਅੱਛਾ, ਰਾਸ਼ਨ ਦਿੱਤਾ, ਰਾਸ਼ਨ ਚ ਕੀ ਦਿੱਤਾ?
ਦਿੱਤਾ ਏ ਰਾਸ਼ਨ ਚ ਕਿਲੋ ਕੁ ਖੰਡ ਸੀ, ਦਸ ਮਿਰਚਾਂ ਦਿੱਤੀਆਂ ਏ।
ਦਸ ਮਿੰਟ।
ਹਲਾ ਲੋਕਾਂ ਨੇ ਉਹਦਾ ਕੀ ਕੀਤਾ?
ਲੋਕ ਇਹੀ ਪੁੱਛੀ ਜਾਂਦੇ ਵੀ ਪਤੰਦਰੋਂ ਇੱਕ ਨਿੰਬੂ ਦੇ ਜਾਂਦੇ, ਟੂਣਾ ਤਾਂ ਕਰ ਲੈਂਦੇ।
ਆਹ ਤਾਂ ਲੋਕਾਂ ਨੂੰ ਰਾਹਤ ਦਿੱਤੀ ਸਰਕਾਰ ਨੇ।
ਆਹੋ, ਸਮਾਨ ਤੇ ਪੂਰਾ ਹੋਇਆ
ਕਾਹਨੂੰ ਗੱਲਾਂ ਕਰਦਾ,
ਹੋਰ ਕੀ ਹੈ ਦੱਸ?
ਨਾ।
ਬਸ ਕਰਿਆ ਕਰ। ਓ ਇਹੋ ਜੀ ਕੋਈ ਗੱਲ ਨਹੀਂ, ਸਰਕਾਰ ਤੇ ਐਵੇਂ ਤਵੇ ਨਾ ਲਾਇਆ ਕਰ।
ਹਾਂ ਹਾਂ,
ਸਰਕਾਰ ਬੜੇ ਕੰਮ ਕਰੀ ਜਾਂਦੀ ਹੈ।
ਲੈ ਪੰਜਾਬ ਡੁੱਬਣ ਵਾਲਾ ਹੋ ਗਿਆ।
ਆਹ ਪੰਜਾਬ ਡੁੱਬਣ ਵਾਲਾ ਹੋਇਆ ਪਿਆ।
ਲੈ ਹੋਰ ਸੁਣ ਲੈ, ਕਹਿੰਦੇ ਵੀ ਧਰਤੀ ਹੇਠਲਾ ਪਾਣੀ ਮੁੱਕਦਾ ਜਾਂਦਾ ਏ।
ਸੁਣਾ ਦੇ। ਆਹ ਤਾਂ ਮੈਂ ਵੀ ਬੜਾ ਸੁਣਿਆ, ਕਹਿੰਦੇ ਧਰਤੀ ਹੇਠਲਾ ਪਾਣੀ ਜਮਾਂ ਹੀ ਮੁੱਕ ਚੱਲਿਆ।
ਲੈ ਚਿੰਤਾ ਵਾਲੀ ਗੱਲ ਇਹ ਹੈ, ਜਿਹੜੇ ਹਿਸਾਬ ਨਾਲ ਰੱਬ ਮੀਂਹ ਪਾਉਣੋਂ ਨਹੀਂ ਹਟਦਾ, ਮੈਨੂੰ ਲੱਗਦਾ ਉਤਲਾ ਵੀ ਮੁੱਕ ਜਾਣਾ ਵਾ।
ਕਿਹੜੀ? ਬਸ ਕਰਿਆ ਕਰ, ਕਾਹਨੂੰ ਗੱਲਾਂ ਕਰਦਾ, ਰਹਿਣ ਦਿਆ ਕਰ।
ਅੱਜ ਵੀ ਮਾਹੌਲ ਮੀਂਹ ਵਾਲਾ ਹੀ ਆ, ਪੰਜਾਬ 'ਚ ਹਾਈ ਅਲਰਟ ਲੱਗਿਆ ਹੋਇਆ, ਉਹ ਪੰਜਾਬ ਨਹੀਂ ਡੁੱਬਦਾ।
ਉਹ ਕਿਵੇਂ?
ਲੈ ਸੁਣ ਲੈ ਬਈ, ਕਹਿੰਦੇ ਵੀ ਮੁੱਢ ਕਦੀਮੋਂ ਪੰਜਾਬੀਆਂ ਨੇ ਕਦੇ ਸਮੁੰਦਰਾਂ ਦੇ ਤੇ ਕਦੇ ਸਿਕੰਦਰਾਂ ਦੇ, ਕਦੇ ਅਬਦਾਲੀਆਂ ਦੇ ਤੇ ਕਦੇ ਜਰਨੈਲਾਂ ਦੇ, ਕਦੇ ਡਾਇਰਾਂ ਤੇ ਅਡਵਾਇਰਾਂ ਦੇ ਰਾਹ ਰੋਕੇ ਆ।
ਸੁਣਾ ਦੇ। ਹਾਂ, ਆਹ ਵਾਹ ਬਈ, ਹਾਂ ਰੋਕੇ ਆ ਬਈ।
ਲੈ ਵੀ ਸੰਤਾਲੀ ਅਸੀਂ ਪਿੰਡੇ ਤੇ ਹੰਢਾ ਲਈ, ਕਦੇ ਚੁਰਾਸੀ ਤੇ ਕਦੇ ਅਠਾਸੀ।
ਹਾਂ, ਆਹੋ,
ਉਹ ਜਿਹੜੇ ਮੁਲਕ ਦਾ ਨਾਮ ਹੀ ਪਾਣੀਆਂ ਤੇ ਹੋਵੇ, ਪਾਣੀ ਉਸ ਮੁਲਕ ਦੀ ਕਹਾਣੀ ਦਾ ਅੰਤ ਹਰਗਿਜ਼ ਨਹੀਂ ਹੋ ਸਕਦਾ।
ਹਾਂ, ਆ ਵਾਹ ਵੀ ਵਾਹ, ਬੜੀ ਕੰਮ ਦੀ ਗੱਲ ਕੀਤੀ ਹੈ।
ਪੰਜਾਬ ਚੜ੍ਹਦੀ ਕਲਾ 'ਚ ਹੈ।
ਹਕੀਕਤ ਦੱਸੀ ਹੈ।
ਚੜ੍ਹਦੀ ਕਲਾ ਵਾਲਾ ਪੰਜਾਬ ਹੈ, ਪਰ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿ ਪੀਣ ਵਾਲਾ ਪਾਣੀ ਦਿਨੋਂ ਦਿਨ ਮੁੱਕਦਾ ਜਾਂਦਾ।
ਕਿਹੜਾ? ਲੈ ਪੀਣ ਵਾਲੇ ਪਾਣੀ ਨੂੰ ਬਚਾਉਣ ਦਾ ਤਰੀਕਾ ਤਾਂ ਸਾਡੇ ਬਜ਼ੁਰਗਾਂ ਨੇ ਲੱਭ ਲਿਆ।
ਹਲਾਓ ਕਿਹੜਾ?
ਮੈਂ ਕਿਹਾ ਸਾਡੇ ਬਜ਼ੁਰਗ ਸੀਗੇ ਵਿਗਿਆਨੀ ਬੰਦੇ ਜੀ, ਉਹਨਾਂ ਨੇ ਕਾਢ ਕੱਢ ਲਈ ਵੀ ਪੀਣ ਵਾਲਾ ਪਾਣੀ ਬਚਣਾ ਕਿਵੇਂ ਆ।
ਤੁਹਾਡੇ ਬਜ਼ੁਰਗ। ਓਏ ਆ ਸਾਨੂੰ ਵੀ ਦੱਸ ਦੇ ਬਚੂ ਕਿਵੇਂ?
ਦਾਰੂ ਸੁੱਕੀ ਪੀਆ ਕਰੋ, ਪਾਣੀ ਪਾਓ ਹੀ ਨਾ, ਆਪੇ ਹੀ ਬਚੀ ਬੁਝੀ ਜਾਣਾ।
ਤਰ ਫੜੇ ਤੇਰੇ, ਰਹਿਣ ਦਿਆ ਕਰ।
ਵਾਹ ਜੀ ਵਾਹ ਬਾਈ, ਵੇਲ ਜੀ ਵੇਲ, ਸਰਦਾਰ ਸਾਹਿਬ ਦੇ ਰੁਪਈਆਂ ਦੀ ਵੇਲ।
ਆ
ਵੇਲ ਹੋ ਗਈ ਜੀ ਵੇਲ।
ਆ ਬੇਲ ਵਧਾਵੀਂ ਲੇਖੇ ਲਾਵੀਂ।
ਆ ਜਿਹੜੇ ਦੰਦ ਕੱਢੀ ਜਾਂਦੇ ਇਹਨਾਂ ਨੂੰ ਵੀ ਹੱਥ ਪਾਵੀਂ, ਪਤੰਦਰੋਂ ਕੱਲਾ ਹੱਸਣੀ ਆਏ ਆ।
ਬਸ ਕਰਿਆ ਕਰ, ਰਹਿਣ ਦਿਆ ਕਰ।
ਬਾਈ ਜਿਉਂਦਾ ਰਹਿ, ਮਹਾਰਾਜ ਰਾਜੀ ਰੱਖੇ।
ਬਸ ਕਰ, ਬਸ ਕਰ, ਗੱਲ ਸੁਣਾ ਦੇ।
ਲੈ ਪਾਣੀ ਵਾਲੀ ਗੱਲ ਹੋਈ ਆ ਦਾਰੂ ਦੀ, ਸਰਕਾਰ ਸਖਤ ਹੋ ਗਈ।
ਆਹੋ, ਮੈਂ ਕਿਹਾ ਸਰਕਾਰ ਪੂਰੀ ਸਖਤ ਆ।
ਕਿਹੜੇ ਹਿਸਾਬ ਨਾਲ?
ਓਏ ਹੁਣ ਉਹ ਗੱਲਾਂ ਨਹੀਂ ਰਹੀਆਂ।
ਕਿਹੜੀਆਂ?
ਉਹ ਅੱਗੇ ਤਾਂ ਲੋਕ ਦਾਰੂ ਦਰੂ ਪੀ ਕੇ ਕਿਵੇਂ ਵੀ ਤੁਰੇ ਫਿਰਦੇ ਸੀ, ਤੇ ਹੁਣ ਜੇ ਕੋਈ ਮਾੜਾ ਮੋਟਾ ਪੈਗ ਲਾ ਕੇ ਆ ਗੱਡੀ ਸਾਧਨ ਚਲਾਉਂਦਾ, ਸਰਕਾਰ ਉਹਦੀ ਚਲਾਨ ਕੱਟ ਦਿੰਦੀ ਹੈ।
ਆਹੋ ਹਾਂ, ਮੈਂ ਕਿਹਾ ਲੈ ਪੁਲਿਸ ਵਾਲੇ ਆ ਬਾਈ, ਪੁਲਿਸ ਵਾਲੇ ਬੈਠੇ ਇੱਧਰ ਮਗਰ।
ਆ ਬੈਠੇ ਅਗਵਾ।
ਲੈ ਬਾਈ, ਜਦੋਂ ਤੁਸੀਂ ਰਾਹ 'ਚ ਨਾਕਾ ਲਾ ਕੇ ਖੜਦੇ ਹੋ, ਤੁਸੀਂ ਫੂਕ ਜੀ ਮਰਾ ਕੇ ਦੇਖਦੇ ਭੂਕਣੇ ਜੇ ਚ, ਪਤਾ ਲੱਗ ਜੇ ਵੀ ਬੰਦੇ ਦੇ ਦੋ ਪੈਗ ਲੱਗੇ ਆ, ਨਾਲ ਹੀ ਚਲਾਨ ਕੱਟ ਦਿੰਦੇ ਆ
ਆਹੋ, ਦੇਖਦੇ ਆ ਬਈ। ਹਾਂ, ਮੈਂ ਕਿਹਾ ਨਾਲ ਦੀ ਨਾਲ ਪੰਜ ਹਜ਼ਾਰ ਦਾ ਕੱਟਿਆ ਜਾਂਦਾ।
ਡਰਿੰਕ ਐਂਡ ਡਰਾਈਵ ਦਾ ਦਾਰੂ।
ਆਹੋ, ਇਹ ਸਰਕਾਰ ਸਖਤ ਹੋਈ ਹੈ ਬਈ, ਦਾਰੂ ਸਿਹਤ ਲਈ ਹਾਨੀਕਾਰਕ ਹੈ।
ਉਹ ਇਹ ਗੱਲ ਭਗਵੰਤ ਮਾਨ ਨੂੰ ਵੀ ਦੱਸੋ, ਦਾਰੂ ਪੀ ਕੇ ਸਾਰਾ ਦੇਸ਼ ਚਲਾਈ ਜਾਂਦਾ ਵਾ, ਉਹਦਾ ਕੋਈ ਚਲਾਨ ਹੀ ਨਹੀਂ ਕੱਟਦਾ, ਪਤੰਦਰ ਰਚਿਆ ਹੀ ਰਹਿੰਦਾ ਹੈ।
ਉਹ ਦਰ ਫਟੇ ਮੂੰਹ ਆਉਂਦਾ ਹੀ ਸਰਕਾਰ ਨਾ ਬੋਲ ਸਰਕਾਰ ਨੂੰ। ਓਏ ਕਾਹਨੂੰ ਗੱਲਾਂ ਕਰਦਾ?
ਹੋਰ ਕੀ ਹੈ ਦੱਸ?
ਓਏ ਹੁਣ ਉਹ ਗੱਲਾਂ ਨਹੀਂ ਰਹੀਆਂ, ਸਰਕਾਰ ਸਖਤ ਹੋਈ ਹੈ।
ਆਹ ਕਿਹੜੇ ਹਿਸਾਬ ਨਾਲ
ਮੈਂ ਕਿਹਾ ਇਹਨਾਂ ਨੇ ਯੁੱਧ ਚਲਾਇਆ ਹੋਇਆ ਨਸ਼ਿਆਂ ਵਿਰੁੱਧ।
ਯੁੱਧ ਛੇੜ ਲਿਆ?
ਆਹੋ
ਕਹਿੰਦੇ ਵੀ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਯੁੱਧ ਛੇੜਤਾ।
ਆਹੋ, ਛੇੜਿਆ ਹੋਇਆ।
ਇਹਨਾਂ ਨੇ ਕਹਿਤਾ, ਕਹਿੰਦੇ ਵੀ ਜਿਹੜਾ ਨਸ਼ੇ ਕਰਦਾ ਹੈ ਉਹਦੇ ਘਰ ਤੇ ਕ੍ਰੇਨ ਚਲਾ ਦਿੰਦੇ ਆ, ਜਾਂ ਜਿਹੜਾ ਵੇਚਦਾ ਹੈ।
ਕੀ ਕਹਤਾ? ਹਾਂ, ਚਲਾ ਦਿਓ ਜੀ, ਘਰ ਢਾ ਦਿਓ ਕਹਿੰਦੇ।
ਉਹ ਸਾਡੇ ਗਵਾਂਢ 'ਚ ਇੱਕ ਮੁੰਡਾ ਜੀ ਚਿੱਟਾ ਪੀਂਦਾ ਸੀਗਾ, ਮਾੜਾ ਨਸ਼ਾ ਹੈ।
ਓਏ ਹੋਏ ਹੋਏ, ਬੜਾ ਖਤਰਨਾਕ ਨਸ਼ਾ ਪੂਰਾ ਹੀ।
ਉਹ ਸਿਆਣੇ ਬੰਦੇ ਪੰਜ ਸੱਤ ਆਏ, ਕਹਿੰਦੇ ਵੀ ਮੁੰਡੇ ਨੂੰ ਥੋੜੀ ਥੋੜੀ ਫੀਮ ਖਵਾਓ ਤੇ ਚਿੱਟਾ ਛੱਡ ਜੂਗਾ।
ਹਾਂ, ਆ ਗੱਲ ਤਾਂ ਸਿਆਣੀ ਕੀਤੀ, ਕਹਿੰਦੇ ਫੀਮ ਨਾਲ ਚਿੱਟਾ ਵੀ ਛੱਡਿਆ ਜਾਂਦਾ।
ਅਸੀਂ ਉਹਨੂੰ ਡੇਢ ਕੁ ਮਹੀਨਾ ਜਣੀ ਦੀ ਫੀਮ ਖਵਾਈ ਹੈ, ਨਹੀਂ ਚਿੱਟਾ ਤੇ ਛੱਡ ਗਿਆ, ਹੁਣ ਫੀਮ ਤੇ ਲੱਗਾ ਹੋਇਆ ਏ, ਹੁਣ ਉਹਦੀ ਫੀਮ ਨਹੀਂ ਪੂਰੀ ਆਉਂਦੀ ਗੀ, ਹੁਣ ਉਹਦਾ ਸਰੀਰ ਹੀ ਟੁੱਟੀ ਜਾਂਦਾ ਹੈ।
ਅਲਾ ਫੇਰ ਤਾਂ ਚਿੱਟਾ ਛੱਡ ਗਿਆ। ਫਟੇ ਮੂੰਹ, ਕੰਮ ਹੀ ਹੋਰ ਕਰਤਾ। ਹੱਕਾਂ ਨੂੰ ਗੱਲਾਂ ਕਰਦਾ, ਉਹ ਬਸ ਕਰਿਆ ਕਰ।
ਕੱਲੀ ਚਾਹ ਹੀ ਮੰਗੀ ਜਾਂਦਾ ਏ। ਉਹ ਪਹਿਲਾਂ ਵਾਲੀਆਂ ਗੱਲਾਂ ਹੋਰ ਸੀ ਬਾਈ ਜੀ, ਪਹਿਲਾਂ ਸਰਕਾਰਾਂ ਸੀਗੀਆਂ ਘੱਟ ਸਖਤ ਸੀ, ਨਸ਼ੇ ਦੀ ਲੋੜ ਹੁੰਦੀ ਸੀ।
ਕਿਹੜੀਆਂ? ਆਹੋ ਹਾਂ,
ਏਐਸਆਈ ਗੁਰਵਿੰਦਰ ਭਲਵਾਨ ਵੱਲੋਂ, ਲੈ ਜੀ ਅਸੀਂ ਏਐਸਆਈ ਸਾਹਿਬ ਦਾ ਸਟੇਜ ਤੇ ਖੜ ਕੇ ਚਲਾਨ ਕੱਟਤਾ, ਮਿਹਰਬਾਨੀ ਜੀ, ਜਿਉਂਦੇ ਰਹੋ, ਨਹੀਂ ਤਾਂ ਤੁਸੀਂ ਲੋਕਾਂ ਦਾ ਚਲਾਨ ਕੱਟਦੇ ਹੋ।
ਕਾਹਨੂੰ ਗੱਲਾਂ ਕਰ, ਬਸ ਕਰਿਆ ਕਰ,
ਮਹਾਰਾਜ ਤਰੱਕੀਆਂ ਬਖਸ਼ੇ, ਤੁਹਾਨੂੰ ਇੰਸਪੈਕਟਰ ਬਣਾਵੇ, ਜਿਉਂਦੇ ਆ।
ਰਹਿਣ ਦਿਆ ਕਰ।
ਕਿੱਥੇ ਜੀ?
ਆਪਾਂ ਉਹੀ ਗੱਲ ਕਰਦੇ ਸੀ।
ਲੈ ਵੀ ਸਰਕਾਰਾਂ ਸੀਗੀਆਂ, ਨਸ਼ੇ ਦੀ ਲੋੜ ਹੁੰਦੀ ਸੀ, ਆ ਖੜਾ ਰਾਜਸਥਾਨ ਜਾਂਦੇ ਸੀ ਤੇ ਫੜ ਲਿਆਉਂਦੇ ਸੀ।
ਹਾਂ, ਫੜ ਲਿਆਂਦੇ ਸੀ ਬਾਰਡਰ ਪਾਰ, ਪੂਰੀ ਸਖਤ
ਓਏ ਹੁਣ ਸਰਕਾਰ ਹੋ ਗਈ ਸਖਤ। ਮੈਂ ਕਿਹਾ ਕੋਈ ਨਸ਼ੇ ਦੀ ਗੱਲ ਕਰਦਾ ਘਰ ਤੇ ਕ੍ਰੇਨ ਚਲਾ ਦਿੰਦੇ ਆ।
ਚੱਲਦੀ ਆ, ਘਟਾ ਦਿੰਦੇ ਆ।
ਹੁਣ ਮਿਹਨਤ ਬੜੀ ਕਰਨੀ ਪੈਂਦੀ ਆ, ਪਹਿਲਾਂ ਮੰਜੇ ਤੋਂ ਉੱਠਣਾ ਪੈਂਦਾ, ਉਸ ਤੋਂ ਬਾਅਦ ਚੱਪਲਾਂ ਪਾਉਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਗਲੀ ਚੋਂ ਫੜ ਕੇ ਲਿਆਉਣਾ ਪੈਂਦਾ।
ਉਹ ਕਿਵੇਂ? ਉਹ ਮੰਜੇ ਤੋਂ ਉੱਠਣਾ ਪੈਂਦਾ, ਆਹ ਚੱਪਲਾਂ ਪਾਉਣੀਆਂ ਪੈਂਦੀਆਂ। ਘਰ
ਘਰ ਘਰ ਨਸ਼ਾ ਮਿਲੀ ਜਾਂਦਾ।
ਬਸ ਕਰਿਆ ਕਰ, ਕਾਹਨੂੰ ਗੱਲਾਂ ਕਰਦਾ, ਰਹਿਣ ਦਿਆ ਕਰ, ਬਸ ਕਰਿਆ ਕਰ।
ਇਹ ਕਹੀ ਜਾਂਦੇ ਯੁੱਧ ਨਸ਼ਿਆਂ ਵਿਰੁੱਧ, ਪਤਾ ਨਹੀਂ ਕਿਹਦੇ ਨਾਲ ਯੁੱਧ ਛੇੜੀ ਬੈਠੇ ਆ। ਹੋਰ ਕੀ ਆ ਦੱਸ।
ਸਰਕਾਰ ਤੇ ਇੰਨੇ ਤਵੇ ਨਾ ਲਾ।
ਆਹ
ਉਹ ਕੋਈ ਗਾਉਣ ਗੂਣ ਹੀ ਸੁਣਾ ਦੇ, ਸੁਣਾ ਦੇ ਗਾਉਣ।
ਹਾਂ ਕੀ ਸੁਣਾਵਾਂ?
ਆ ਤੈਨੂੰ ਗੁਰਦਾਸ ਮਾਨ ਦਾ ਛੱਲਾ ਆਉਂਦਾ?
ਨਾ ਨਾ ਨਾ, ਮਾਨ ਸਾਹਿਬ ਦਾ ਛੱਲਾ ਮੈਨੂੰ ਆਉਂਦਾ ਹੀ ਨਹੀਂ।
ਉਹ ਕਿਉਂ?
ਉਹਨਾਂ ਦੀਆਂ ਉਂਗਲਾਂ ਮੋਟੀਆਂ, ਮੇਰੀਆਂ ਪਤਲੀਆਂ ਵਾਲੀਆਂ।
ਬਸ ਕਰਿਆ ਕਰ,
ਮਾਨ ਸਾਹਿਬ ਦਾ ਛੱਲਾ ਆਉਂਦਾ ਹੀ ਕਿਸੇ ਦੇ ਨਹੀਂ, ਉਹ ਉਂਗਲਾਂ 'ਚ ਭੱਜਿਆ ਫਿਰਦਾ ਏ।
ਰਹਿਣ ਦਿਆ ਕਰ, ਬਸ ਕਰਿਆ ਕਰ।
ਮੈਂ ਕਿਹਾ ਮਾਨ ਸਾਹਿਬ ਨੇ ਬੱਤੀ ਵਾਰੀ ਲੋਕਾਂ ਤੋਂ ਮਾਫੀ ਮੰਗ ਲਈ ਆ, ਉਹ ਮਾਫ ਹੀ ਨਹੀਂ ਕਰਦੇਗੇ।
ਔਰ ਕਾਹਨੂੰ ਗੱਲਾਂ ਕਰ।
ਮਾਨ ਸਾਹਿਬ ਦਾ ਮੈਨੂੰ ਇੱਕ ਗੀਤ ਯਾਦ ਆਉਂਦਾ, ਕਹਿੰਦਾ ਘੱਗਰੇ ਵੀ ਗਏ ਤੇ ਫੁਲਕਾਰੀਆਂ ਵੀ ਗਈਆਂ,
ਹਲਾ ਕਿਹੜਾ ਆਉਂਦਾ? ਆਹ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ।
ਘੱਗਰੇ ਵੀ ਗਏ ਫੁਲਕਾਰੀਆਂ ਵੀ ਗਈਆਂ, ਅੱਗੇ ਐਮਐਸਪੀ ਵੀ ਗਈ ਤੇ ਐਮਐਸਪੀ ਵਾਲੀਆਂ ਵੀ ਗਈਆਂ।
ਅੱਗੇ ਬਸ ਕਰਿਆ ਕਰ, ਰਹਿਣ ਦਿਆ ਕਰ।
ਪੰਜਾਂ ਕੁ ਮਿੰਟਾਂ 'ਚ ਐਮਐਸਪੀ ਦਿੰਦੀ ਸੀ, ਉਹ ਅਸਤੀਫਾ ਦੇ ਕੇ ਉਹ ਗਈ ਅਗਲੀ।
ਉਹ ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਹੋਰ ਕੀ ਹੈ ਦੱਸ।
ਇੰਨੇ ਸਰਕਾਰ ਤੇ ਤਵੇ ਨਾ ਲਾ, ਫੇਰ ਨਾ ਕੀ ਤੇਰੇ ਤੇ ਕੋਈ ਰੇਡ ਰੂਡ ਪੈ ਗਈ।
ਆਹ ਲੈ ਮੇਰੇ ਤੇ ਰੇਡ ਪਈ ਸੀਗੀ, ਪੁਲਿਸ ਆ ਗਈ, ਕਹਿੰਦੇ ਵੀ ਤੁਹਾਡੇ ਘਰੇ ਕਾਲਾ ਧਨ ਹੈ, ਉਹ ਤਾਂ ਇੱਥੇ ਹੀ ਰੱਖ ਜਾ ਨੇੜੇ।
ਹਲਾ ਤੇਰੇ ਤੇ ਰੇਡ ਪੈ ਗਈ, ਕੀ ਕਹਿੰਦੀ? ਹ ਕਾਲਾ ਧਨ,
ਲੈ ਕਹਿੰਦੇ ਵੀ ਤੁਹਾਡੇ ਘਰੇ ਕਾਲਾ ਧਨ ਹੈ, ਉਹਨਾਂ ਨੇ ਸਾਰਾ ਘਰ ਲੱਭਤਾ, ਛਾਣ ਮਾਰਿਆ, ਉਹਨਾਂ ਨੂੰ ਲੱਭਿਆ ਹੀ ਕੁਛ ਨਹੀਂ।
ਕਾਲਾ ਧਨ, ਉਹਦਾ ਛਾਣ ਮਾਰਿਆ, ਕਾਲਾ ਲੱਭਿਆ ਕੁਝ ਨਹੀਂ,
ਸਾਡੇ ਘਰ 'ਚ ਸਭ ਤੋਂ ਵੱਧ ਕਾਲੇ ਹੀ ਨਹੀਂ ਗਏਗੇ, ਕਹਿੰਦੇ ਇਹ ਬੰਦਾ ਸਾਡੇ ਕੰਮ ਦਾ ਹੀ ਨਹੀਂ।
ਲੈ ਕੇ ਤੇਰਾ ਚਾਰ ਪਾਉਣਾ। ਬਸ ਕਰਿਆ ਕਰ, ਕਾਹਨੂੰ ਗੱਲਾਂ ਕਰ।
ਹੋਰ ਕੀ ਹੈ ਦੱਸ। ਓਏ ਸਰਕਾਰਾਂ ਬਥੇਰੀਆਂ ਸਹੂਲਤਾਂ ਦੇਈ ਜਾਂਦੀਆਂ,
ਮੈਂ ਕਿਹਾ ਸਰਕਾਰਾਂ ਨੇ ਬਥੇਰੀਆਂ ਸਹੂਲਤਾਂ ਦਿੱਤੀਆਂ ਹੋਈਆਂ ਆ, ਤੂੰ ਆਧਾਰ ਕਾਰਡ ਹੀ ਦੇਖ ਲੈ,
ਆਹ ਲੈ ਔਰਤਾਂ ਨੂੰ ਬੜੀਆਂ ਸਹੂਲਤਾਂ ਦੇ ਦੀਆਂ।
ਇਹ ਪੂਰੀਆਂ ਸਹੂਲਤਾਂ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਆਧਾਰ ਕਾਰਡ ਦਾ ਬੰਦਿਆਂ ਨੂੰ ਕੋਈ ਫਾਇਦਾ ਨਹੀਂ।
ਹਾਂ ਨਾ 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 ਨਾ, ਤੈਨੂੰ ਆਧਾਰ ਕਾਰਡ ਦੀ ਪਾਵਰ ਦਾ ਨਹੀਂ ਪਤਾ।
ਉਹ ਕਿਵੇਂ?
ਮੈਂ ਕਿਹਾ ਆਧਾਰ ਕਾਰਡ ਤੇ ਬੰਦਿਆਂ ਨੂੰ ਬੜੀ ਘੈਂਟ ਚੀਜ਼ ਫ੍ਰੀ ਮਿਲਦੀ ਆ, ਤੈਨੂੰ ਪਤਾ ਹੀ ਨਹੀਂ ਮਿਲਦਾ ਕੀ ਹੈ।
ਉਹ ਕਿਹੜੀ? ਨਾ ਸਾਨੂੰ ਨਹੀਂ ਪਤਾ, ਦੱਸ ਕੀ ਮਿਲਦਾ?
ਜੀਭ ਵਾਲੀ ਗੋਲੀ ਫ੍ਰੀ ਹੈ, ਪ੍ਰੈਗਾ ਪ੍ਰੈਗਾ ਹੋਈ ਪਈ ਆ,
ਪਰ ਬਸ ਕਰਿਆ ਕਰ। ਉਧਰ ਬਾਈ ਨੂੰ ਗੱਲ ਜ਼ਿਆਦਾ ਪਸੰਦ ਆ ਗਈ।
ਉਹਨੂੰ ਜ਼ਿਆਦਾ ਪਸੰਦ ਆਈ ਆ। ਕਦੇ ਤੇਰੇ ਆਧਾਰ ਕਾਰਡ ਦਾ ਬਣਿਆ ਤਾਂ ਨਹੀਂ ਕਾਰਡ, ਹੱਸੀ ਜਾਨਾ ਏ।
ਬਸ ਕਰਿਆ ਕਰ, ਕਾਹਨੂੰ ਗੱਲਾਂ ਕਰਦਾ।
ਹੋਰ ਕੀ ਹੈ ਦੱਸ।
ਉਹ ਨਾਲਾ ਤਵੇ ਨੇ, ਮੈਨੂੰ ਪਤਾ ਲੱਗ ਗਿਆ ਵੀ ਤੈਨੂੰ ਆਧਾਰ ਕਾਰਡ ਦਾ ਕੋਈ ਫਾਇਦਾ ਨਹੀਂ।
ਆਹ ਕਿਹੜੀ ਗੱਲ ਦਾ ਕਿਉਂ, ਮੈਨੂੰ ਕਿਉਂ ਨਹੀਂ ਫਾਇਦਾ?
ਉਹ ਕਿਵੇਂ?
ਮੈਨੂੰ ਫਾਇਦਾ ਏ।
ਆ ਮੈਂ ਉਹ ਕਿਵੇਂ?
ਮੈਂ ਇੱਕ ਦਿਨ ਤੇਰੀ ਭਰਜਾਈ ਦਾ ਸੂਟ ਪਾਇਆ, ਮੈਂ ਉਹਦਾ ਆਧਾਰ ਕਾਰਡ ਚੱਕਿਆ ਤੇ ਮੈਂ ਰੋਡਵੇਜ਼ ਚੜ ਗਿਆ।
ਅਲਾ ਅੱਛਾ, ਰੋਡਵੇਜ ਵਾਲੀ ਬੱਸ ਹੀ ਚੜ ਗਿਆ।
ਆਹੋ, ਅੱਗੇ ਕੀ ਉਹਨਾਂ ਨੂੰ ਸ਼ੱਕ ਪੈ ਗਿਆ।
ਫੇਰ ਅੱਗੇ ਕੀ ਹੋਇਆ? ਲੈ ਫੇਰ ਤਾਂ ਲਵੇਟਿਆ ਉਹ ਚੰਗੀ ਤਰ੍ਹਾਂ।
ਮੈਂ ਕਿਹਾ ਬੱਸ ਮਾੜੀ ਜਿਹੀ ਉਖਲੀ ਜਿਹੀ ਚ ਵੱਜੀ, ਮੇਰਾ ਜਣੀ ਦੀ ਘੁੰਡ ਜਿਹਾ ਚੱਕਿਆ ਗਿਆ, ਪੱਲੂ ਸਰ ਕੇ ਆਏ।
ਆਹ ਪੱਲੂ ਖਿਸਕ ਗਿਆ ਤੇਰਾ। ਹਾਂ ਫੇਰ ਕੀ ਸ਼ੱਕ ਪੈ ਗਿਆ?
ਬੱਸ ਵਾਲਿਆਂ ਨੂੰ ਸ਼ੱਕ ਪੈ ਗਿਆ, ਉਹ ਅੱਧਾ ਪੌਣਾ ਘੰਟਾ ਸੋਚੀ ਗਏ।
ਸੋਚੀ ਕੀ ਗਏ?
ਉਹ ਇਹੀ ਸੋਚੀ ਗਏ ਇਹਦੀ ਗੁੱਤ ਪੱਟੀਏ ਕਿ ਮੁੱਛ ਪੱਟੀਏ।
ਤੇਰੇ
ਮੈਨੂੰ ਆਂਦੇ ਵੀਰ ਜੀ ਭੈਣ ਜੀ ਥੱਲੇ ਆਓ, ਸਿੱਧੇ ਹੋ ਕੇ ਟਿਕਟ ਕਟਾਓ।
ਬਸ ਕਰਿਆ ਕਰ, ਕਾਹਨੂੰ ਗੱਲਾਂ ਕਰਦਾ, ਰਹਿਣ ਦਿਆ ਕਰ, ਬਸ ਕਰ।
ਫਿਰ ਅਗਲਿਆਂ ਨੇ ਦਸ ਗੁਣਾ ਕਿਰਾਇਆ ਵੱਧ ਲਿਆ। ਹੋਰ ਕੀ ਹੈ ਦੱਸ
ਮੈਨੂੰ ਪਤਾ ਲੱਗ ਗਿਆ, ਉਹ ਆਧਾਰ ਕਾਰਡ ਤੇ ਤੂੰ ਸਦਿਆ ਹੀ ਬਹੁਤ ਪਿਆ।
ਕਿਹੜੀ ਗੱਲ ਦਾ ਬਤਿਆ ਉਹ ਤਾਂ ਹੈ ਹੀ ਹੈ।
ਸਦਨਾ ਹੀ ਆ, ਭਰਜਾਈ ਦੇ ਪੇਕੇ ਹੀ ਬੜੇ ਦੂਰ ਆ।
ਆਹੋ,
ਉਹ ਮੈਂ ਨਾ ਟ੍ਰੇਨ ਟਰੂਨ ਤੇ ਜਾਂਦੀ ਹੋਣੀ ਆ।
ਕਾਕਾ ਦੇ ਟ੍ਰੇਨ ਉਹਦਾ ਜਹਾਜ਼ ਵਾਂਗੂ ਜਾਂਦੀ ਐ, ਸ਼ੂਕ ਦੀ ਨੇੜੇ ਤੇੜੇ ਨਹੀਂ ਲੈਂਦੀ ਸਾਹ, ਕਿਉਂਕਿ ਸਾਗਰ ਦੀ ਵਹੁਟੀ ਲੈਂਦੀ ਇੰਡਕਾ ਚਲਾ।
ਉਹ ਕਿਉਂ? ਬੜੇ ਮੂੰਹ ਤੇਰੇ, ਕਾਹਨੂੰ ਗੱਲਾਂ ਕਰਦਾ, ਰਹਿਣ ਦਿਆ ਕਰ, ਉਹ ਬਸ ਕਰਿਆ ਕਰ, ਉਹ ਰਹਿਣ ਦੇ।
ਮੇਰਾ ਨਾਂ ਸਾਗਰ ਆ, ਇੰਡਕਾ ਹੀ ਭਿਆਈ ਫਿਰਦੀ ਆ, ਭੰਬੀਰੀ ਬਣਾਈ ਫਿਰਦੀ ਆ। ਹੋਰ ਕੀ ਐ ਦੱਸ।
ਸਿਆਸਤ ਤੇ ਬਥੇਰੇ ਤਵੇ ਲਾ ਲਿਆ ਤੂੰ।
ਆਹੋ,
ਐਂ ਕਰ, ਕੋਈ ਆਪਦੇ ਵਿਆਹ ਵਿਊ ਦੀ ਗੱਲ ਹੀ ਸੁਣਾ ਦੇ, ਸੁਣਾ ਦੇ।
ਲੈ ਵਿਆਹ ਦੀ ਗੱਲ ਸੁਣ ਲੈ। ਮੇਰੀ ਚੱਲਦੀ ਸੀ ਰਿਸ਼ਤੇ ਦੀ ਗੱਲ।
ਆਹ ਤੇਰੀ ਰਿਸ਼ਤੇ ਦੀ ਗੱਲ ਚੱਲਦੀ ਸੀ ਪਿੱਛੇ ਜੇ, ਤੇ ਫੇਰ
ਲੈ ਮੈਨੂੰ ਆਉਂਦੇ ਸੀ ਦੇਖਣ ਵਾਲੇ, ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ ਸੀ।
ਆਹਾ ਇੰਨੇ ਵਾਰੀ?
ਆਹੋ, ਆ ਜਾਂਦੇ ਸੀ ਦੇਖਣ ਵਾਲੇ, ਦੇਖ ਕੇ ਮੁੜ ਜਾਂਦੇ ਸੀ।
ਉਹ ਕਿਉਂ? ਹਾਂ ਦੇਖ ਕੇ ਮੁੜ ਜਾਂਦੇ। ਉਹ ਕਿਉਂ?
ਮੈਂ ਕਿਹਾ ਦੇਖ ਕੇ ਹੀ ਮੁੜ ਜਾਂਦੇ ਸੀ, ਕਹਿੰਦੇ ਕੁਛ ਨਹੀਂ ਸੀਗੇ, ਕਹਿੰਦੇ ਹੀ ਕੁਛ ਨਹੀਂ ਸੀਗੇ।
ਕਹਿੰਦੇ ਕੀ ਸੀ? ਕਹਿੰਦੇ ਕਿਉਂ ਨਹੀਂ ਸੀ?
ਉਹ ਅਗਲੇ ਕਹਿੰਦੇ ਬੰਦਾ ਹੀ ਨਹੀਂ ਦੇਖਣ ਵਾਲਾ, ਕਲਾ ਦੇਖ ਦਿਖਾ ਕੇ ਹੀ ਮੁੜ ਜਾਂਦੇ ਸੀਗੇ।
ਪਰ ਫਟੇ ਮੂੰਹ ਤੇਰੇ।
ਬਾਈ ਜੀ ਸੁਣ ਗੱਲ, ਕੋਈ ਜ਼ਰੂਰੀ ਗੱਲ ਕਹਿਣੀ ਹੋਣੀ ਨੇ।
ਮੱਖਣ ਕੈਨੇਡੀਅਨ ਆ ਜੀ।
ਲੈ ਮੱਖਣ ਕੈਨੇਡੀਅਨ ਜੀ ਇੱਥੇ ਖੜੋ ਤੇ ਇੱਕ ਬੰਦਾ ਨਾਮ ਲਿਖ ਲਿਖ ਦੱਸ ਦਿਓ, ਇਕੱਠੇ ਹੀ ਬੋਲ ਦਿਆਂਗੇ ਬਾਅਦ ਚ।
ਬਸ ਕਰਿਆ ਕਰ,
ਜੇ ਅਸੀਂ ਇਕੱਲੇ ਨਾਮ ਹੀ ਬੋਲਣ ਲੱਗੇ, ਮੈਨੂੰ ਲੱਗਦਾ ਵੀਹ ਵੀਹਾਂ ਮਿੰਟਾਂ 'ਚ ਨਾਮ ਹੀ ਬੋਲਾਂਗੇ, ਸੰਗਤਾਂ ਹੀ ਬਾਲੀਆਂ ਐ।
ਰਹਿਣ ਦਿਆ ਕਰ, ਬਸ ਕਰਿਆ ਕਰ।
ਹੋਰ ਲੈ ਵੇਖਣ ਵਾਲੇ ਆ ਗਏ, ਲੈ ਮੈਨੂੰ ਕਰਕੇ ਪਸੰਦ, ਕਹਿੰਦੇ ਵੀ ਮੁੰਡਾ ਸਾਨੂੰ ਪਸੰਦ ਹੈ, ਕੰਮ ਦੱਸ ਦਿਓ ਕਰਦਾ ਕੀ ਹੈ।
ਹਲਾ ਵੇਖਣ ਵਾਲੇ ਆ ਗਏ। ਅੱਛਾ ਤੈਨੂੰ ਪਸੰਦ ਕਰ ਗਏ। ਹਲਾ ਫਿਰ ਤੁਸੀਂ ਕੀ ਦੱਸਿਆ?
ਸਾਡੇ ਘਰ ਦੇ ਕਹਿੰਦੇ ਜੀ ਮੁੰਡੇ ਨੇ ਐਮ ਏ ਕੀਤੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹੋਂ, ਥੀਏਟਰ ਦੀ ਤੇ ਨਾਟਕ ਕਰਦਾ ਏ।
ਆਹੋ। ਹਲਾ ਤੇ ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਸਾਡੀ ਕੁੜੀ ਬਥੇਰੇ ਕਰ ਲੈਂਦੀ ਆ,
ਮੂੰਹ ਤੇਰੇ,
ਇਹ ਹੁਣੇ ਦੋ ਸੌ ਕਰਕੇ ਦਿਖਾ ਦੂਗੀ।
ਬਸ ਕਰਿਆ ਕਰ,
ਉਹ ਬਾਈ ਕਿਹਨੂੰ ਵੀਡੀਓ ਕਾਲ ਕਰਕੇ ਸਾਨੂੰ ਦਿਖਾਈ ਜਾਂਦਾ ਏ, ਮੇਰਾ ਸਾਡੂ ਤਾਂ ਨਹੀਂ ਕਿਤੇ ਉਹ, ਮੈਂ ਪਛਾਣ ਲਿਆ ਏ।
ਰਹਿਣ ਦਿਆ ਕਰ, ਜਾਣਦਾ, ਬਸ ਕਰਿਆ ਕਰ, ਤੇਰੀ ਸ਼ਿਕਾਇਤ ਪਹੁੰਚ ਗਈ।
ਹੋਰ ਕੀ ਐ, ਉਹ ਭਰਾਵਾ ਘਰ ਵਾਲੀ ਨੂੰ ਨਾ ਫੋਨ ਲਾ ਦੀ ਮੇਰੀ ਨੂੰ।
ਲੈ ਬਸ ਕਰਿਆ ਕਰ, ਰਹਿਣ ਦਿਆ ਕਰ।
ਹੋਰ ਕੀ ਐ, ਮੈਂ ਤੈਨੂੰ ਪਛਾਣ ਲਿਆ ਏ। ਹੋਰ ਸੁਣ ਲੈ, ਹੋਰ ਸੁਣ ਲੈ।
ਸੁਣਾ ਦੇ। ਅੱਛਾ ਦੇਖਣ ਵਾਲੇ ਆਏ,
ਲੈ ਦੇਖਣ ਵਾਲੇ ਆਏ ਸੀ, ਲੈ ਮੇਰੇ ਵਿਚੋਲੇ ਨੇ ਮੈਨੂੰ ਕਹਿਤਾ ਸੀ, ਕਹਿੰਦਾ ਲੈ ਵੀ ਤੈਨੂੰ ਤੀਜੀ ਚੌਥੀ ਵਾਰੀ ਦੇਖਣ ਵਾਲੇ ਆਏ ਆ, ਹਰੇਕ ਗੱਲ ਦਾ ਤਿੰਨ ਗੁਣਾ ਵਧਾ ਵਧਾ ਜਵਾਬ ਦੇ ਦੀ।
ਕੀ ਕਹਿਤਾ? ਆ ਤੀਜੀ ਚੌਥੀ ਵਾਰੀ ਆਏ ਆ। ਆ ਵਿਚੋਲਾ ਸਿਆਣਾ ਹੋਣਾ, ਕਹਿੰਦਾ ਗੱਲ ਹੀ ਬਤਾ ਚੜਾ ਦੇ।
ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ, ਮੈਨੂੰ ਕਹਿੰਦਾ ਕਾਕਾ ਜੀ ਕੁਝ ਉਚਰੋ।
ਕੀ ਕਹਿੰਦਾ? ਆ ਕੁਝ ਉਚਰੋ।
ਮੈਂ ਕਿਹਾ ਜੀ ਉਚਰੋ ਮੁਚਰੋ ਕੁਚਰੋ, ਇਹ ਕਿਵੇਂ ਕੀ ਢੇਕੀ।
ਓਏ ਕੀ? ਓਏ ਮੈਨੂੰ ਸਮਝ ਨਹੀਂ ਆਈ।
ਉਹ ਐਡਾ ਵਿਦਵਾਨ ਬੰਦਾ ਸਮਝਦਾ ਉਹਨੂੰ ਨਹੀਂ ਲੱਗੀ।
ਹਲਾ ਫੇਰ
ਮੈਨੂੰ ਕਹਿੰਦਾ ਕਾਕਾ ਜੀ ਤੁਹਾਡਾ ਕਾਰੋਬਾਰ ਕਿੱਡਾ ਕੁ?
ਆ ਕਾਰੋਬਾਰ ਕਿੱਡਾ ਕਾ,
ਮੈਂ ਕਿਹਾ ਜੀ ਬੜਾ ਫੈਲਿਆ ਹੋਇਆ ਕਾਰੋਬਾਰ।
ਕਿੱਥੋਂ ਤੱਕ?
ਮੈਂ ਕਿਹਾ ਜੀ ਦਿੱਲੀ ਬੰਬੇ ਕਲਕੱਤੇ ਤੱਕ।
ਓਹ ਫਿਰ ਤਾਂ ਪਾਪਾ ਜੀ ਤੇ ਟੈਨਸ਼ਨ ਹੀ ਬੜੀ ਰਹਿੰਦੀ ਹੋਣੀ ਆ।
ਪਾਪਾ ਜੀ ਤੇ ਬਹੁਤ ਟੈਨਸ਼ਨ ਰਹਿੰਦੀ ਆ, ਪਾਪਾ ਜੀ ਵੀ ਦਿੱਲੀ ਬੰਬੇ ਕ ਕਲਕੱਤੇ।
ਉਹ ਕਿੱਥੇ ਰਹਿੰਦੇ ਆ? ਧਰ
ਸਾਡੇ ਕਾਰੋਬਾਰ ਵੱਡਾ, ਭਾਪੇ ਵੀ ਵੱਧ ਆ।
ਬਸ ਕਰਿਆ ਕਰ, ਰਹਿਣ ਦਿਆ ਕਰ, ਬਸ ਕਰਿਆ ਕਰ, ਰਹਿਣ ਦਿਆ ਕਰ, ਸਾਨੂੰ ਲੋੜ ਨਹੀਂ।
ਭਾਪਿਆਂ ਦਾ ਅਸੀਂ ਛਿੱਟਾ ਦਿੱਤਾ ਹੋਇਆ ਏ, ਜਿੱਥੇ ਡਿੱਗ ਪਏ ਉੱਥੇ ਉੱਗ ਪਏ। ਪੰਜ ਸੱਤ ਇੱਥੋਂ ਹੀ ਲੱਭ ਜਾਣੇ ਆ, ਦੋ ਚਾਰ ਤੁਸੀਂ ਲੈ ਜਾਓ। ਓਏ ਮਾਰਨਾ ਬੰਦ ਕਰ, ਇੱਥੇ ਮੇਰਾ ਦਿਲ ਹੁੰਦਾ ਏ।
ਉਹ ਕਿਉਂ ਹਲਾ ਤੇਰਾ ਦਿਲ ਇੱਥੇ ਆ?
ਦਿਲ ਦਾ ਕੋਈ ਪਤਾ ਲੱਗਦਾ, ਕਦੇ ਲਾਲ ਸੂਟ ਵਾਲੀ ਤੇ, ਕਦੇ ਗੁਲਾਬੀ ਸੂਟ ਵਾਲੀ ਤੇ, ਕਦੇ ਨਾਭੀ ਸੂਟ ਵਾਲੀ ਤੇ, ਦਿਲ ਖੜਦਾ ਹੀ ਕਿਤੇ ਨਹੀਂ ਨਾ।
ਬਸ ਕਰਿਆ ਕਰ, ਰਹਿਣ ਦਿਆ ਕਰ, ਬਸ ਕਰਿਆ ਕਰ, ਰਹਿਣ ਦਿਆ ਕਰ।
ਹੋਰ ਕੀ ਆ ਦੱਸ।
ਕਾਹਨੂੰ ਤਵੇ ਲਾਈ ਜਾਂਦਾ? ਫਿਰ ਵਿਆਹ ਵਾਲੀ ਗੱਲ ਕਿੱਥੇ ਕਿ ਨਿਬੜੀ?
ਫਿਰ ਅਸੀਂ ਵੇਖਣ ਚੱਲ ਗਏ।
ਹਲਾ ਤੁਸੀਂ ਚੱਲ ਕੇ।
ਮੈਨੂੰ ਤੇ ਕੁੜੀ ਨੂੰ ਉਹਨਾਂ ਨੇ ਕਮਰੇ 'ਚ ਤਾਰਤਾ। ਕਿਉਂ ਬਈ ਤਾਰਤਾ?
ਹਾਂ
ਕਹਿੰਦੇ ਵੀ ਗੱਲਬਾਤ ਕਰ ਲਓ।
ਉਹ ਪੁੱਛਦੇ
ਓਏ ਅੱਜ ਦਾ ਜ਼ਮਾਨਾ ਗੱਲਬਾਤ ਕਰਨਾ ਤੇ ਬਿਠਾ ਦਿੰਦੇ ਆ।
ਗੱਲਬਾਤ ਕਰਨ ਵਾਸਤੇ ਬਿਠਾ, ਅੱਧਾ ਪੌਣਾ ਘੰਟਾ ਸੰਗ ਦੀ ਨਾ ਉਹ ਬੋਲੀ ਨਾ ਮੈਂ ਬੋਲਿਆ।
ਹਲਾ ਫੇਰ ਕੌਣ ਬੋਲਿਆ?
ਬਈ ਪੌਣੇ ਇੱਕ ਘੰਟੇ ਬਾਅਦ ਸੰਗ ਦੀ ਸੰਗ ਦੀ ਜਣੀ ਉਹ ਆਪ ਬੋਲੀ।
ਕੀ ਕਹਿੰਦੀ?
ਮੈਨੂੰ ਕਹਿੰਦੀ ਵੀਰ ਜੀ ਤੁਸੀਂ ਕਿੰਨੇ ਭੈਣ ਭਾਈ ਹੋ?
ਫਟੇ ਮੂੰਹ ਤੇਰੇ।
ਫਿਰ ਮੈਂ ਵੀ ਕਹਿਤਾ, ਮੈਂ ਕਿਹਾ ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਣਾ ਏ।
ਤੂੰ ਕੀ ਕਿਹਾ? ਰਹਿਣ ਦਿਆ ਕਰ, ਬਸ ਕਰਿਆ ਕਰ, ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਫਿਰ ਅਸੀਂ ਚੁੰਨੀ ਚੜਾ ਕੇ ਲਿਆਂਦੀ ਏ, ਨਹੀਂ ਰੱਖੜੀ ਬੰਨ ਲਿਆਉਣੀ ਸੀਗੀ, ਘਰ ਚ ਦੀਦੀ ਜੀ ਦੀਦੀ ਜੀ ਹੋਈ ਜਾਣੀ ਸੀ। ਉਹ ਵਿਆਹ ਕੇ ਲਿਆਂਦੀ ਏ, ਵਿਆਹ ਕੇ ਲੈ ਆਂਦੀ।
ਹਾਂ ਵਿਆਹ ਕੇ ਲਿਆਂਦੀ। ਹਾਂ
ਆ ਕੇ ਕਹਿੰਦੀ ਜੀ ਮੈਂ ਕਿਸੇ ਮਹਿੰਗੀ ਥਾਂ ਤੇ ਘੁੰਮਣਾ ਏ।
ਆਹ ਮਹਿੰਗੀ ਥਾਂ ਤੇ ਘੁੰਮਣਾ।
ਮੈਂ ਕਿਹਾ ਜੀ ਘੁਮਾ ਦਿਆਂਗੇ, ਘਰ ਵਾਲੀ ਦੀ ਗੱਲ ਮੋੜ ਕੇ ਬੰਦੇ ਨੇ ਦੰਦ ਥੋੜੀ ਭਨਾਉਣੇ ਆ।
ਹਾਂ ਬਸ ਕਰਿਆ ਕਰ, ਕਾਹਨੂੰ ਤਵੇ ਲਈ ਜਾਣਾ।
ਮੈਂ ਘੁਮਾਤੀ ਮਹਿੰਗੀ ਥਾਂ ਤੇ।
ਹਾਂ ਮਹਿੰਗੀ ਥਾਂ ਤੇ ਲੈ ਗਿਆ ਤੂੰ, ਮੈਂ ਆਣਾ ਜਗਰਾਵੀਂ, ਤੂੰ ਲੈ ਗਿਆ ਲੁਧਿਆਣੇ, ਚੰਡੀਗੜ੍ਹ।
ਮੈਂ ਕਿਹਾ ਉਹ ਤੂੰ ਮਹਿੰਗੀ ਥਾਂ, ਸਭ ਤੋਂ ਮਹਿੰਗੀ ਥਾਂ, ਉਹ ਤੂੰ ਵੀ ਮਹਿੰਗੀ ਥਾਂ,
ਉਹ ਮਹਿੰਗੀ ਥਾਂ ਲੈ ਕੇ ਕਿੱਥੇ ਗਿਆ?
ਪੈਟਰੋਲ ਪੰਪ ਤੇ।
ਫਟੇ ਮੂੰਹ ਤੇਰੇ, ਰਹਿਣ ਦਿਆ ਕਰ, ਕਾਹਨੂੰ ਗੱਲਾਂ ਕਰਦਾ,
ਮੈਂ ਕਿਹਾ ਪੈਟਰੋਲ ਹੀ ਮਹਿੰਗਾ, ਇੱਥੇ ਘੁੰਮ ਲਾ, ਉੱਥੇ ਹੀ ਘੁਮਾ ਲਿਆਂਦੀ। ਹੋਰ ਕੀ ਹੈ ਦੱਸ।
ਗੱਲ ਸਹੀ ਹੈ।
ਬਸ ਕਰਿਆ ਕਰ। ਫਿਰ ਭਰਜਾਈ ਦਾ ਖੁਸ਼ ਕਰਤੀ, Very good.
ਖੁਸ਼ ਕਰਤੀ ਆ। ਉਹ ਪਿੱਛੇ ਜੇ ਪੱਥਰੀ ਆ ਗਈ ਸੀ ਉਹਦੇ, ਪੱਥਰੀ ਆ ਗਈ ਪਿੱਤੇ 'ਚ।
ਭਰਜਾਈ ਦੇ ਹਲਾ ਹਲਾ ਡਾਕਟਰ ਕੀ ਕਹਿੰਦਾ?
ਮੈਂ ਡਾਕਟਰ ਕੋਲੇ ਲੈ ਗਿਆ। ਡਾਕਟਰ ਕਹਿੰਦਾ ਜੀ ਪੱਥਰੀ ਕੱਢਣੀ ਪੈਣੀ, ਇਹਦਾ ਦਰਦ ਭੈੜਾ ਹੁੰਦਾ।
ਆਹੋ ਹਾਂ
ਮੈਂ ਕਿਹਾ ਜੀ ਠੀਕ ਹੈ। ਉਧਰੋਂ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ, ਕਹਿੰਦੇ ਵੀ ਬੀਅਰ ਪੀਣ ਨਾਲ ਪੱਥਰੀ ਖੁਰ ਜਾਂਦੀ ਹੈ।
ਕੀ ਰਾਇ ਦਿੱਤੀ ਬਈ? ਹਾਂ ਇਹ ਤਾਂ ਮੈਂ ਵੀ ਸੁਣਿਆ, ਕਹਿੰਦੇ ਵੀ ਬੀਅਰ ਅੰਦਰ ਤੇ ਪਥਰੀ ਜਲੰਧਰ।
ਉਹ ਮਾਂ ਦੀ ਧੀ ਸਵੇਰੇ ਵੀ ਬੀਅਰ, ਸ਼ਾਮੀ ਵੀ ਬੀਅਰ, ਦੁਪਹਿਰੇ ਵੀ ਬੀਅਰ ਤੇ ਰਾਤੀ ਵੀ ਬੀਅਰ।
ਓਹੋ ਟੂ ਮੱਚ ਬੀਅਰ।
ਮੈਂ ਕਿਹਾ ਉਹ ਬੀਅਰਾਂ ਤੇ ਹੋ ਗਈ।
ਹਲਾ ਫੇਰ
ਮੈਂ ਮਹੀਨੇ ਕੁ ਬਾਅਦ ਦੁਬਾਰਾ ਡਾਕਟਰ ਕੋਲੇ ਗਿਆ।
ਫੇਰ ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਜੀ ਪੱਥਰੀ ਤੋਂ ਪਹਿਲਾਂ ਆਪਾਂ ਇਹਨਾਂ ਦਾ ਹੁਣ ਲੀਵਰ ਕੱਢਾਂਗੇ, ਦਾਰੂ ਪੀ ਪੀ ਖਰਾਬ ਹੋ ਗਿਆ ਏ।
ਬਸ ਕਰਿਆ ਕਰ, ਰਹਿਣ ਦਿਆ ਕਰ, ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਮੈਨੂੰ ਲੱਗਦਾ ਕੱਤੀ ਮਾਰਚ ਵਾਲੀ ਪੀ ਗਈ ਆ, ਦਾਰੂ ਹੀ ਬੜੀ ਮਾੜੀ ਸੀਗੀ। ਹੋਰ ਕੀ ਹੈ ਦੱਸ।
ਮੇਰੀ ਗੱਲ ਸੁਣ, ਆ ਪਿਛਲੇ ਕੁਝ ਕੁ ਦਿਨਾਂ ਬਾਅਦ ਮੈਂ ਭਰਜਾਈ ਕਿਸੇ ਉੱਪਰੇ ਬੰਦੇ ਨਾਲ ਜਾਂਦੀ ਦੇਖੀ।
ਆਹ ਆਹ ਉਹ ਕਾਹਦਾ ਉਪਰਾ ਬੰਦਾ, ਉਹਨੂੰ ਮੈਂ ਹੀ ਕਿਹਾ ਸੀ।
ਹਲਾ ਉਹ ਕੌਣ ਸੀ?
ਮੈਂ ਕਿਹਾ ਭਗਵਾਨ ਨੇ ਹਲਕੀ ਜੀ ਹੋ ਗਈਆਂ, ਭਾਰੀ ਜੋਗਾ ਕਰ ਲੈ।
ਆ ਜੋਗਾ ਕਰ ਲੈ, ਸਿਹਤ ਲਈ ਚੰਗਾ ਹੁੰਦਾ, ਜੋਗਾ ਕਰ ਲੈ, ਜੋਗਾ ਕਰ ਲੈ।
ਮੈਂ ਕਹਤਾ ਜੋਗਾ ਕਰ ਲੈ। ਉਹਨੇ ਅਗਲੇ ਦਿਨ ਹੀ ਮਹਿੰਦਰ ਸਿੰਘ ਦਾ ਜੋਗਾ ਕਰ ਲਿਆ।
ਦਰ ਫਟੇ ਮੂੰਹ ਤੇਰੇ, ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਹੁਣ ਉਹ ਰਹਿੰਦੀ ਜੋਗੇ ਨਾਲ, ਉਹ ਜਾਂਦੀ ਆਉਂਦੀ ਜੋਗੇ ਨਾਲ। ਜੋਗੇ ਨੂੰ ਜੋਗਾ ਜੀ ਕਹਿੰਦੀ ਐ, ਮੈਨੂੰ ਇੱਕ ਦਿਨ ਭਾਜੀ ਕਹੇਗੀ, ਸਾਡਾ ਤਾਂ ਰਿਸ਼ਤਾ ਹੀ ਖਟਾ ਕਰ ਗਈ।
ਤੇ ਤੈਨੂੰ ਦਰ ਫਟੇ ਮੂੰਹ ਤੇਰੇ, ਬਸ ਕਰਿਆ ਕਰ, ਕਾਹਨੂੰ
ਇਹ ਜੀਆਂ ਗੱਲਾਂ ਕਰਦੀ ਐ।
ਕਹਿੰਦਾ ਮੈਨੂੰ ਭਾਜੀ ਕਹਿ
ਗੱਲਾਂ।
ਉਹ ਸੋਹਣਾ ਮਾਹੌਲ ਬਣਿਆ, ਟੈਂਟ ਲੱਗੇ ਹੋਏ ਆ।
ਗਈ।
ਆ ਦੇਖ ਕਿਵੇਂ ਟੈਂਟ ਲੱਗੇ ਆ, ਦਰੀਆਂ ਵਿਛੀਆਂ, ਮੂਵੀਆਂ, ਕੈਮਰੇ ਲੱਗੇ ਹੋਏ ਆ।
ਆਹਾ ਆਹੋ,
ਮੈਨੂੰ ਲੱਗਦਾ ਇਹ ਪ੍ਰੋਗਰਾਮ ਸਾਰੀ ਰਾਤ ਹੀ ਚੱਲੂ।
ਹੂੰ।
ਤੇ ਕੰਬਲ ਤੇਰਾ ਪਾਪਾ ਘੱਲੂ।
ਧਰ ਫਟੇ ਮੂੰਹ ਤੇਰੇ, ਬਸ ਕਰਿਆ ਕਰ, ਰਹਿਣ ਦਿਆ ਕਰ, ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਸਾਰੀ ਰਾਤ ਇਹਨਾਂ ਨੇ ਚਾਹ ਹੀ ਮੰਗੀ ਜਾਣੀ ਆ। ਉਤੋਂ ਮੀਂਹ ਦਾ ਮਾਹੌਲ ਬਣਿਆ ਪਿਆ ਵਾ, ਅੱਧੇ ਕੁ ਤਾਂ ਪੈਗ ਵਾਲੇ ਵੀ ਹੋਣੇ ਆ। ਸਾਡੇ ਪਾ ਸਿਰ ਖਰਚਾ ਆ। ਬਾਬੇ ਕੋਲੋਂ ਬੜਾ ਔਖਾ ਹੋਈ ਜਾਂਦਾ ਬਾਬਾ ਵਿਚਾਰਾ। ਜਿਉਂਦਾ ਰਹੇ ਬਾਬਾ, ਤੰਦਰੁਸਤੀਆਂ ਰੱਖੇ ਬਾਬਾ ਨਾਨਕ।
ਆ ਬਾਬਿਆਂ ਤੋਂ ਚੇਤੇ ਆਇਆ ਆ ਸਾਡੇ ਕੋਈ ਬਜ਼ੁਰਗਾਂ ਦੀ ਕੋਈ ਸੁਣਾ ਚੰਗੀ ਗੱਲ।
ਆਹ ਆ ਇਹਨਾਂ ਦੇ ਬਜ਼ੁਰਗਾਂ ਦੀ ਸੁਣ ਲਓ ਜੀ।
ਲੈ ਸੁਣਾ ਦੇ।
ਇਹਨਾਂ ਦੇ ਬਜ਼ੁਰਗ ਖੜ ਗਏ ਸਰਪੰਚੀ ਦੀਆਂ ਵੋਟਾਂ 'ਚ, ਬਰਾਬਰ ਹੀ ਇਹ ਖੜ ਗਿਆ।
ਆ ਖੜ ਕੇ ਪਿੰਡ 'ਚ ਬਣੀ ਬਥੇਰੀ, ਖੜਨਾ ਸੀ, ਮੇਰੀ ਉਦੋਂ ਵੱਧ ਬਣੀ ਐ।
ਇਹਦਾ ਬਾਪੂ ਹਾਰ ਗਿਆ ਤੇ ਇਹ ਜਿੱਤ ਗਿਆ।
ਆ ਜਿੱਤਣਾ ਹੀ ਸੀ।
ਲੈ ਬਾਪੂ ਇਹਦਾ ਹਾਰ ਗਿਆ ਤੇ ਲੋਕਾਂ ਨੂੰ ਚੋਣ ਨਿਸ਼ਾਨ ਮਿਲਦੇ ਆ, ਕਿਸੇ ਨੂੰ ਮਿਲਦਾ ਟਰੈਕਟਰ, ਕਿਸੇ ਨੂੰ ਬੈਟ ਬੱਲਾ, ਕਿਸੇ ਨੂੰ ਕੁਝ ਤੇ ਕਿਸੇ ਨੂੰ ਕੁਝ।
ਆਹੋ, ਤੇ ਬਾਪੂ ਨੂੰ
ਇਹਦੇ ਬਾਪੂ ਨੂੰ ਚੋਣ ਨਿਸ਼ਾਨ ਮਿਲ ਗਿਆ ਜੀ ਮੂਲੀ।
ਦਰ ਫਟੇ ਮੂੰਹ ਫੇਰ,
ਮੂਲੀ।
ਬਾਕੀ ਚੋਣ ਨਿਸ਼ਾਨਾਂ ਦੇ ਲੋਕੀ ਮੋਹਰਾਂ ਲਾ ਲਾ ਚੱਲ ਗਏ, ਉਹ ਤੇ ਲੂਣ ਪਾਪਾ ਚੱਲ ਗਏ।
ਤੇ ਬਾਪੂ ਦੀ ਮੂਲੀ ਤੇ
ਇਹਨਾਂ ਦਾ ਚੋਣ ਨਿਸ਼ਾਨ ਕਰਾਰਾ ਕਰਤਾ, ਬਾਪੂ ਇਹਦਾ ਕਿਰਕਰਾ ਜਿਹਾ ਕਰਤਾ।
ਤੇਰੇ ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਮੈਂ ਕਿਹਾ ਮੂੰਹ ਜਿਹਾ ਲਟਕਾਈ ਬੈਠਾ ਸੀ।
ਆਹੋ,
ਪਿੰਡ ਵਾਲੇ ਲੋਕ ਅਫਸੋਸ ਕਰਨ ਆ ਗਏ, ਕਹਿੰਦੇ ਭਾਈ ਸਾਹਿਬ ਚੱਲ ਕੋਈ ਨਾ, ਵੋਟਾਂ ਅਸੀਂ ਤੈਨੂੰ ਹੀ ਪਾਈਆਂ ਸੀਗਾ, ਮੁੰਡਾ ਜਿੱਤ ਗਿਆ, ਘਰ ਦੀ ਗੱਲ ਇੱਕੋ ਹੀ ਗੱਲ ਹੈ।
ਹਲਾ ਫੇਰ, ਹਲਾ ਫਿਰ ਬਾਪੂ ਕੀ ਬੋਲਿਆ?
ਕਹਿੰਦਾ ਚੰਗਾ ਹੋ ਗਿਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧਿਆ ਏ।
ਉਹਦਾ ਕਿਵੇਂ ਵੱਧ ਗਿਆ?
ਕਹਿੰਦਾ ਜਿੱਤ ਜਾਂਦੇ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ, ਹਾਰੇ ਹੋਏ ਸਰਪੰਚ
ਫਟੇ ਮੂੰਹ ਤੇਰੇ, ਕਾਹਨੂੰ ਗੱਲਾਂ,
ਗੱਲ ਗੱਲ ਤਾਂ ਸਹੀ ਹੈ।
ਲਾਹਨਤੀ ਬੰਦੇ। ਉਹ ਭਰਜਾਈ ਵੀ ਤੇਰੀ ਖੜੀ ਸੀ ਵੋਟਾਂ 'ਚ, ਵੋਟਾਂ 'ਚ ਖੜ ਗਈ।
ਬਸ ਕਰਿਆ ਕਰ। ਹਲਾ ਤੇਰੀ ਭਰਜਾਈ ਖੜ ਗਈ ਵੋਟਾਂ 'ਚ।
ਅੱਛਾ।
ਹਲਾ ਫੇਰ ਕੀ ਬਣਿਆ?
ਕਹਿੰਦੀ ਜੀ ਰਿਜ਼ਰਵੇਸ਼ਨ ਆਈ ਆ, ਸਰਕਾਰ ਨੇ ਔਰਤਾਂ ਵਾਸਤੇ ਰਿਜ਼ਰਵੇਸ਼ਨ ਕੱਢਤੀ, ਮੈਂ ਵੀ ਵੋਟਾਂ 'ਚ ਖੜਨਾ ਹੈ।
ਹਲਾ ਫਿਰ ਤੂੰ ਇਜਾਜ਼ਤ ਦੇਤੀ।
ਮੈਂ ਕਿਹਾ ਖੜ ਜਾ।
ਹਲਾ ਫੇਰ ਹਾਂ
ਕਾਗਜ਼ ਭਰ ਆਈ, ਹਰੇਕ ਘਰੇ ਜਾ ਕੇ ਕਹਿੰਦੀ ਭਾਈ ਸਾਹਿਬ ਮੈਂ ਵੋਟਾਂ 'ਚ ਖੜੀ ਆਂ, ਨਿਗਾਹ ਰੱਖਿਓ।
ਨਿਗਾਹ ਰੱਖਿਓ।
ਭਾਈ ਸਾਹਿਬ ਮੈਂ ਵੋਟਾਂ 'ਚ ਖੜੀ ਆਂ, ਨਿਗਾਹ ਰੱਖਿਓ।
ਹਲਾ ਪਿੰਡ ਵਾਲੇ ਕੀ ਕਹਿੰਦੇ?
ਪਿੰਡ ਵਾਲੇ ਕਹਿੰਦੇ ਬੀਬੀ ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ, ਤੂੰ ਜਦੋਂ ਦੀ ਇਸ ਪਿੰਡ 'ਚ ਆਈ ਸਾਡੀ ਉਦੋਂ ਦੀ ਨਿਗਾਹ ਏ, ਸਾਡੇ ਵੱਲੋਂ ਬੇਫਿਕਰੀ ਰਹਿ, ਸਾਡੀ ਪੂਰੀ ਨਿਗਾਹ ਏ।
ਫਟੇ ਮੂੰਹ ਤੇਰੇ, ਬਸ ਕਰਿਆ ਕਰ, ਰਹਿਣ ਦਿਆ ਕਰ, ਬਸ ਕਰਿਆ ਕਰ। ਫਿਰ ਭਰਜਾਈ ਕੀ ਕਹਿੰਦੀ?
ਹੋਰ ਕੀ ਐ ਤਾਂ ਫੇਰ ਕੀ ਕਹਿਣਾ ਸੀ, ਦੋ ਕੁ ਦਿਨਾਂ ਬਾਅਦ ਕਾਗਜ਼ ਵਾਪਸ ਲੈ ਕੇ ਬਹਿ ਗਈ ਆ।
ਹਲਾ ਉਹ ਕਿਉਂ?
ਕਹਿੰਦੀ ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਐ, ਔਰਤਾਂ ਨੂੰ ਤਾਂ ਦੇਖਦੇ ਬੜੀ ਮਾੜੀ ਨਿਗਾਹ ਨਾ, ਇਹ ਸਾਡਾ ਸਮਾਜ ਹੀ ਇਹੋ ਜਿਹਾ ਬਣਿਆ ਪਿਆ।
ਫਟੇ ਮੂੰਹ, ਬਸ ਕਰਿਆ ਕਰ। ਆ ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਹੋਰ ਕੀ ਹੋਣਾ ਸੀਗਾ ਦੱਸ। ਉਹ ਲੈ ਹੋਰ ਸੁਣ ਲੈ, ਉਹ ਸਾਰੇ ਮੁੰਡੇ ਕੁੜੀਆਂ ਪੜ੍ਹ ਲਿਖ ਕੇ ਅੱਜ ਕੱਲ੍ਹ ਬਾਹਰ ਤੁਰੇ ਜਾਂਦੇ ਆ।
ਸੁਣਾ ਦੇ। ਮੈਂ ਕਿਹਾ ਬਾਹਰ ਹੀ ਤੁਰੇ ਜਾਂਦੇ ਆ, ਬਾਹਰ ਹੀ ਤੁਰੇ ਜਾਂਦੇ ਆ, ਇਹੋ ਜਿਹਾ ਫਰਕ ਕੀ ਹੈ ਸਾਨੂੰ ਵੀ ਦੱਸ ਦੇ।
ਵੱਡਾ ਫਰਕ ਹੈ ਲਾਲਾ ਸਾਹਿਬ ਵੀ ਆਪਾਂ ਇੱਧਰ ਖੱਬੇ ਹੱਥ ਤੁਰਦੇ ਆ, ਲੱਕੀ ਜੀ ਉਧਰ ਸੱਜੇ ਹੱਥ ਤੁਰਦੇ ਆ।
ਆਹੋ, ਹਲਾ ਤਾਂ ਲੱਕੀ ਨੂੰ ਵੀ ਪਤਾ
ਆਪਣੇ ਇੱਧਰ ਪੱਖੇ ਦੀ ਸੁੱਚ ਥੱਲੇ ਨੂੰ ਛੱਡੀ ਦੀ ਆ, ਬਾਹਰਲੇ ਮੁਲਕਾਂ ਵਾਲੇ ਉੱਤੇ ਛੱਡ ਲੈਂਦੇ ਆ।
ਛੱਡੀ ਦੀ ਹੈ। ਹਲਿਆ ਤਾਂ ਜਵਾਕਾਂ ਨੂੰ ਵੀ ਪਤਾ।
ਉਧਰ ਬਹੁਤੇ ਲੋਕ ਕੰਮੀ ਧੰਦੀ ਜਾਂਦੇ ਆ ਤੇ ਆਪਣੇ ਵਾਲੇ ਇੱਧਰ ਮੋਬਾਈਲਾਂ ਤੇ ਲੱਗੇ ਆਵੇ ਲੱਗਾ ਪਿਆ ਇੱਕ।
ਹਾਂ ਜਾਂਦੇ ਆ ਬਈ। ਬਸ ਕਰਿਆ ਕਰ, ਆਉਂਦਾ ਹੀ ਤਵਾ ਲਾਤਾ।
ਵੱਡਾ ਫਰਕ ਸੁਣ ਲੈ।
ਵੱਡਾ ਫਰਕ ਸੁਣਾ।
ਲੈ ਉਧਰ ਕੋਈ ਚੋਰ ਉਚੱਕਾ ਡਾਕੂ ਫੜਿਆ ਜਾਵੇ, ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ, ਆਪਣੇ ਇੱਧਰ ਮੰਤਰੀ ਬਣਾ ਦਿੰਦੇ ਆ,
ਤੇ ਇੱਧਰ
ਓ ਯਾਰ।
ਅਗਲੇ ਨੂੰ ਪਾਰਲੀਮੈਂਟ ਭੇਜ ਦਿੰਦੇ ਆ, ਪੰਦਰਾਂ ਵੀਹ ਬਾਡੀਗਾਰਡ ਵੀ ਦਿੰਦੇ ਆ।
ਕਾਹਨੂੰ ਗੱਲਾਂ ਕਰਦਾ, ਬਸ
ਭਾਈ ਸਾਹਿਬ
ਹੋਰ ਵੱਡਾ ਫਰਕ ਲੈ ਸੁਣ ਲੈ, ਇੱਧਰ ਕੋਈ ਤੁਰਿਆ ਜਾਂਦਾ ਕੁੜੀ ਮੁੰਡੇ 'ਚ ਵੱਜ ਜੇ, ਮੁੰਡੇ ਕੋਲੋਂ ਕੁੱਟ-ਕੁੱਟ ਮਾਫੀ ਮੰਗਾਉਂਦੇ ਆ।
ਕਰਿਆ ਕਰ। ਹੋਰ ਵੱਡਾ ਕਿਹੜਾ ਫਰਕ ਆ? ਹਾਂ ਮੰਗਾਉਂਦੇ ਆ ਬਈ।
ਉਧਰ ਮੋਢਾ ਆਪ ਮਾਰੋ ਸੌਰੀ ਅਗਲੀ ਕਹਿੰਦੀ ਆ।
ਦਰ ਫਟੇ ਮੂੰਹ ਤੇਰੇ, ਕਾਹਨੂੰ ਗੱਲਾਂ ਕਰਦਾ, ਓਏ ਬਸ ਕਰਿਆ ਕਰ।
ਆਜ਼ਾਦ ਮੁਲਕ ਆ ਨਾ ਫਿਰ, ਮੈਂ ਤਾਂ ਆਪ ਸੋਚਦਾ ਬਾਹਰ ਹੀ ਨਿਕਲ ਜਾ।
ਬਾਹਰ ਜਾਣ ਵਾਸਤੇ ਅੰਗਰੇਜ਼ੀ ਚਾਹੀਦੀ ਆ, ਤੈਨੂੰ ਅੰਗਰੇਜ਼ੀ ਆਉਂਦੀ ਆ?
ਆਉਂਦੀ ਦੀ ਗੱਲ ਕਰਦਾ, ਮੈਨੂੰ ਜਾਂਦੀ ਵੀ। ਹਾਂਜੀ ਬਾਈ ਜੀ ਕੁਛ ਬੋਲੇ ਸੀ ਮਗਰੋਂ, ਉਹ ਤੂੰ ਮੈਨੂੰ ਆਉਂਦੀ ਜਾਂਦੀ ਐ।
ਮੈਂ ਬੰਦਾ ਗਵਾਚ ਗਿਆ ਇਹਨਾਂ ਦਾ। ਅੱਛਾ ਤੈਨੂੰ ਆਉਂਦੀ ਜਾਂਦੀ ਆ।
ਮੈਂ ਕਿਹੜਾ ਅੰਗਰੇਜ਼ੀ ਵਾਲਾ ਮਾਸਟਰ ਫੇਲ ਕਰ ਲਿਆ।
ਹਲਾ ਉਹ ਕਿਵੇਂ ਕਰਤਾ?
ਮੈਨੂੰ ਕਹਿੰਦਾ ਕਾਕਾ ਖੜਾ ਹੋ ਜਾ, ਜਿਹੜਾ ਬੰਦਾ ਬੋ ਜਿਹੜਾ ਬੰਦਾ ਕੰਨਾਂ ਤੋਂ ਸੁਣਦਾ ਨਹੀਂ, ਆਹੋ ਉਹਨੂੰ ਅੰਗਰੇਜ਼ੀ ਚ ਕੀ ਕਹਿੰਦੇ ਆ?
ਹਾਂ ਖੜਾ ਹੋ ਬਈ। ਆ ਜੀ ਜਿਹੜਾ ਬੋਲਾ। ਹਾਂ ਹਲਾ ਤੂੰ ਕੀ ਕਿਹਾ?
ਮੈਂ ਕਿਹਾ ਜੀ ਜਿਹੜਾ ਹੈਗਾ ਹੀ ਬੋਲਾ, ਉਹਨੂੰ ਜਿਹੜਾ ਕੋ ਮਰਜ਼ੀ ਕਹੀ ਚੱਲੋ, ਉਹਨੂੰ ਤਾਂ ਵੈਸੇ ਹੀ ਨਹੀਂ ਸੁਣਨਾ।
ਦਰ ਫਟੇ ਮੂੰਹ ਤੇਰੇ, ਕਾਹਨੂੰ ਗੱਲਾਂ ਕਰਦਾ, ਰਹਿਣ ਦਿਆ ਕਰ।
ਹੋਰ ਕੀ ਹੈ ਦੱਸ। ਓਏ ਹੋਰ ਸੁਣ ਲੈ।
ਉਹ ਮੈਨੂੰ ਪਹਿਲਾਂ ਦੱਸ, ਤੈਨੂੰ ਅੰਗਰੇਜ਼ੀ ਪਸੰਦ ਕਿੰਨੀ ਆ?
ਹਾਂ, ਮੈਨੂੰ ਬੜੀ ਪਸੰਦ ਹੈ।
ਉਹ ਕਿਵੇਂ, ਬੋਲਣ ਚ ਕਿ ਪੜਨ ਚ?
ਨਾ ਮੈਨੂੰ ਪੜ੍ਹਨ ਚ ਚੰਗੀ ਲੱਗਦੀ ਹੈ, ਨਾ ਬੋਲਣ ਚ ਚੰਗੀ ਲੱਗਦੀ, ਮੈਨੂੰ ਪੀਣ ਚ ਚੰਗੀ ਲੱਗਦੀ ਹੈ।
ਤੇ ਪਸੰਦ ਚੰਗੀ ਲੱਗਦੀ ਕਾਹਦੇ ਚ? ਘਰ ਬੜੇ ਮੂੰਹ ਤੇਰੇ, ਬਸ ਕਰਿਆ ਕਰ, ਕਾਹਨੂੰ ਗੱਲਾਂ ਕਰਦਾ, ਬਸ ਕਰਿਆ ਕਰ।
ਅੰਗਰੇਜ਼ੀ ਸਿਰ ਘੁਮਾ ਦਿੰਦੀ ਹੈ, ਜਣੀ ਦੀ ਨਜ਼ਾਰਾ ਲਿਆ ਦਿੰਦੀ ਹੈ। ਹੋਰ ਕੀ ਹੈ ਦੱਸ। ਆਪਾਂ ਕੋਈ ਰਾਜਨੀਤਿਕ ਗੱਲ ਬਾਹਲੀ ਤਾਂ ਨਹੀਂ ਕੀਤੀ, ਹਾਸਾ ਮਖੌਲ ਹੀ ਰੱਖਿਆ ਨਾ।
ਨਾ ਨਾ, ਜਮਾ ਹਾਸਾ ਮਖੌਲੀ ਆ, ਜੇ ਤੇਰੇ ਮਨ 'ਚ ਕੋਈ ਹੈਗੀ ਆ ਤਾਂ ਸੁਣਾ ਦੇ।
ਬਾਹਲੀ ਰਾਜਨੀਤਿਕ ਕਰਨ ਨਹੀਂ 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 ਬਾਹਲੀ ਕਰਨੀ ਵੀ ਨਹੀਂ ਗੀ।
ਆਹੋ
ਲੈ ਸਾਡੇ ਦਾਦਿਆਂ ਪੁਰਖਿਆਂ ਦੀ ਸੁਣ। ਉਹ ਸਾਡੇ ਦਾਦੇ ਪੁਰਖੇ ਲੱਗੇ ਰਹੇ ਹਾਈ ਕੋਰਟ 'ਚ।
ਹਾਂ, ਤੇਰੇ ਦਾਦੇ ਪੁਰਖਿਆਂ ਦੀ ਗੱਲ। ਅੱਛਾ, ਜੱਜ।
ਨਹੀਂ ਨਹੀਂ, ਝਾੜੂ ਪੋਚਾ ਕਰਦੇ ਸੀ।
ਝਾੜੂ ਪੋਚਾ।
ਫਿਰ ਮੈਂ ਲੱਗਿਆ।
ਅੱਛਾ, ਝਾੜੂ ਪੋਚੇ ਤੇ ਲੱਗ ਗਿਆ ਹੋਵੇਗਾ।
ਉਹ ਬਸ ਨਵੇੜ ਦਿੰਨੇ ਆ ਜੀ ਮਹਾਰਾਜ, ਜਿੰਨਾ ਕਹੋ ਓਨਾ ਟਾਈਮ ਲਾ ਦਿਆਂਗੇ।
ਹਾਂ, ਫਿਰ ਤੂੰ ਲੱਗਿਆ, ਤੂੰ ਲੱਗ ਗਿਆ
ਲਓ ਜੀ, ਮੈਂ ਲੱਗ ਗਿਆ।
ਬਾਬਾ
ਹੋਵੇਗਾ ਝਾੜੂ ਪੋਚੇ ਤੇ ਹੀ।
ਉਹ ਨਹੀਂ, ਮੈਂ ਵਕੀਲ ਲੱਗਿਆ।
ਹਲਾ ਤੂੰ ਵਕੀਲ ਲੱਗ ਗਿਆ।
ਮੇਰੇ ਕੋਲ ਇੱਕ ਬੰਦਾ ਆ ਗਿਆ, ਇੱਕ ਬੰਦਾ ਆ ਗਿਆ, ਕਹਿੰਦਾ ਭਾਈ ਸਾਹਿਬ ਮੇਰੇ ਭਰਾ ਤੋਂ ਹੋਇਆ ਕਤਲ, ਉਹਦਾ ਕੇਸ ਲੜੋ।
ਅੱਛਾ, ਹਾਂ,
ਮੈਂ ਉਹਦੇ ਕਾਗਜ਼ ਕੂਗਜ਼ 'ਚ ਦੇਖ ਲਏ।
ਅੱਛਾ, ਫਿਰ ਲੜ ਲਾਂਗੇ।
ਮੈਂ ਕਿਹਾ ਜੀ ਕੇਸ ਲੜ ਲਾਂਗੇ।
ਪੇਮੈਂਟ ਦੱਸਦੀ?
ਮੈਂ ਫੀਸ ਦੱਸਤੀ ਪੰਜ ਹਜ਼ਾਰ ਰੁਪਈਆ।
ਹਾਂ ਹਾਂ, ਇੰਨੀ ਫੀਸ ਦੱਸਦੀ, ਉਹ ਕਿਉਂ ਬਈ?
ਮੈਂ ਥੋੜੇ ਦੱਸ ਬੈਠਾ। ਮੈਂ ਕਿਹਾ ਉਹ ਬੰਦਾ ਡਰ ਗਿਆ।
ਹਲਾ ਡਰ ਗਿਆ ਹੋਰ।
ਮੈਂ ਕਿਹਾ ਜਿਹਨੇ ਇੰਨੇ ਥੋੜੇ ਪੈਸੇ ਮੰਗੇ ਕਿਤੇ ਫਸਾ ਹੀ ਨਾ ਦੇਵੇ।
ਆਹੋ,
ਉਹਨੇ ਵੱਡਾ ਵਕੀਲ ਕਰ ਲਿਆ ਲੱਖ ਰੁਪਈਏ 'ਚ, ਪਰ ਉਹਦਾ ਮਨ ਉੱਥੇ ਵੀ ਨਹੀਂ ਖੜਿਆ।
ਹਲਾ ਲੱਖ ਰੁਪਈਏ ਚ ਕਰ ਲਿਆ। ਅੱਛਾ ਫੇਰ?
ਉਹਨੇ ਉਦੋਂ ਵੱਡਾ ਵਕੀਲ ਜਾ ਕੀਤਾ ਡੇਢ ਲੱਖ 'ਚ।
ਹਲਾ ਫੇਰ ਕੇਸ ਦਾ ਕੀ ਬਣਿਆ?
ਕੇਸ ਦਾ ਕੀ ਬਣਨਾ, ਡੇਢ ਕੁ ਮਹੀਨੇ ਬਾਅਦ ਉਹੀ ਬੰਦਾ ਮੈਨੂੰ ਕਚਹਿਰੀਆਂ ਤੁਰਿਆ ਜਾਂਦਾ ਮਿਲਿਆ।
ਅੱਛਾ ਫੇਰ ਕੀ ਪੁੱਛਿਆ,
ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਤੁਹਾਡੇ ਭਰਾ ਦੇ ਕੇਸ ਦਾ ਬਣਿਆ ਕੀ?
ਕੀ ਕਹਿੰਦਾ?
ਕਹਿੰਦਾ ਵਕੀਲ ਸਾਹਿਬ ਅਸੀਂ ਕੇਸ ਹਾਰ ਗਏ, ਭਰਾ ਨੂੰ ਫਾਂਸੀ ਹੋ ਗਈ ਹੈ।
ਓਹੋ ਹੋ, ਫਿਰ ਤੂੰ ਕੀ ਕਿਹਾ?
ਮੈਂ ਕਿਹਾ ਗੁਰੂਆ ਤੇਰਾ ਆਹ ਕੰਮ ਤਾਂ ਮੈਂ ਪੰਜ ਹਜ਼ਾਰ ਚ ਕਰਾਉਂਦਾ ਸੀ, ਤੂੰ ਕਿਹੜਾ ਮੰਨੀ ਕਿਸੇ ਦੀ, ਤੂੰ ਗੱਲ ਹੀ ਨਹੀਂ ਮੰਨੀਗੀ, ਘੱਟੋ ਘੱਟ
ਫਟੇ ਮੂੰਹ ਤੇਰੇ, ਬਸ ਕਰਿਆ ਕਰ, ਕਾਹਨੂੰ ਗੱਲਾਂ ਕਰਦਾ,
ਮੈਂ ਪੰਜ ਹਜ਼ਾਰ ਲੈ ਕੇ ਆਉਣਾ।
ਪੈਸੇ ਤਾਂ ਬਚਾਉਂਦਾ, ਭਰਾ
ਕਰਤਾ ਸੀ ਕੰਮ।
ਡੇਢ ਲੱਖ ਕਰਾਇਆ ਫਾਂਸੀ ਵਾਲੇ।
ਤੇਰਾ ਮੈਥੋਂ ਵੀ ਨਹੀਂ ਬਚਣਾ ਸੀਗਾ। ਓਏ ਰਾਜਨੀਤੀ ਵਾਲੀ ਗੱਲ ਸੁਣ, ਆਖਰੀ ਗੱਲ ਹੈ, ਫਿਰ ਜਾਂਦੇ ਬਣਾਂਗੇ।
ਸੁਣਾ ਦੇ, ਆਉਣ ਦੇ, ਚੱਲ ਠੀਕ ਹੈ, ਆਉਣ ਦੇ।
ਲੈ ਸੁਣ ਲੈ ਬਈ, ਕੋਈ ਮੰਤਰੀ ਚੱਲਿਆ ਸੀਗਾ ਜੀ,
ਅੱਛਾ, ਮੰਤਰੀ ਚੱਲੇ ਜਹਾਜ਼ ਤੇ।
ਜਹਾਜ਼ ਤੇ ਚੱਲਿਆ ਸੀ।
ਹਲਾ ਫੇਰ?
ਉਹਨੇ ਸੌ ਰੁਪਈਆ ਕਹਿੰਦਾ ਜੇ ਮੈਂ ਸੌ ਰੁਪਈਆ ਥੱਲੇ ਸੁੱਟ ਦਿਆਂ ਤੇ ਕਿਸੇ ਇੱਕ ਘਰ ਦਾ ਭਲਾ ਹੋ ਜਾਊਗਾ।
ਆਹਾ ਹਾ, ਗੱਲ ਤਾਂ ਸਿਆਣੀ ਕੀਤੀ।
ਉਹਦੇ ਨਾਲ ਇੱਕ ਸਲਾਹਕਾਰ ਬੈਠਾ ਸੀ, ਉਹ ਕਹਿੰਦਾ ਮੰਤਰੀ ਸਾਹਿਬ ਤੁਸੀਂ ਦੋ ਨੋਟ ਪੰਜਾਹ ਪੰਜਾਹ ਦੇ ਸੁੱਟੋ ਤੇ ਦੋ ਘਰਾਂ ਦਾ ਭਲਾ ਕਰ ਦਿਓ।
ਅੱਛਾ, ਲੈ ਵੀ ਗੱਲ ਤਾਂ ਸਲਾਹਕਾਰ ਦੀ ਵੀ ਚੰਗੀ ਸੀ।
ਲੈ ਉਹਦੇ ਨਾਲ ਤੀਜਾ ਬੰਦਾ ਬੈਠਾ ਸੀ, ਉਹ ਵੱਡਾ ਸਲਾਹਕਾਰ ਸੀ।
ਉਹ ਕੀ ਕਹਿੰਦਾ, ਕੀ ਕਹਿੰਦਾ?
ਉਹ ਕਹਿੰਦਾ ਮੰਤਰੀ ਸਾਹਿਬ ਤੁਸੀਂ ਦਸ ਨੋਟ ਦਸਾਂ ਦਸਾਂ ਦੇ ਸੁੱਟੋ ਤੇ ਦਸ ਘਰਾਂ ਦਾ ਭਲਾ ਕਰੋ।
ਆਹਾ ਹਾ, ਸਕੀਮ ਤਾਂ ਤਗੜੀ ਲਾਈ ਆ ਵੀ।
ਨਾਲ ਹੀ ਪਾਇਲਟ ਸੁਣੀ ਜਾਂਦਾ ਸੀ, ਉਹ ਕਹਿੰਦਾ ਮੰਤਰੀ ਸਾਹਿਬ ਜੇ ਭਲਾ ਹੀ ਕਰਨਾ ਮੈਂ ਜਹਾਜ਼ ਹੀ ਨਾ ਸੱਟ ਦਿਆਂ, ਸਾਰੇ ਦੇਸ਼ ਦਾ ਹੀ ਭਲਾ ਹੋ ਜਾਊਗਾ, ਤੁਹਾਡਾ ਕੰਮ ਹੀ
ਅੱਛਾ, ਉਹ ਕੀ ਕਹਿੰਦਾ? ਤੁਰ ਫਟੇ ਮੂੰਹ ਤੇਰੇ, ਬਸ ਕਰਿਆ ਕਰ,
ਯਾਰ ਸਾਰੇ
ਨਿਬੜ ਜਾਊਗਾ।
ਕਾਹਨੂੰ ਗੱਲਾਂ
ਦੇਸ਼ ਦਾ ਭਲਾ ਹੋ ਜਾਊਗਾ।
ਮੈਂ ਨਾ ਇਹੋ ਜਿਹੇ ਪਾਇਲਟ ਅੱਠ ਦਸ ਹੋਣੇ ਚਾਹੀਦੇ ਆ ਜਿਹੜੇ ਕਰਪਟ ਲੀਡਰਾਂ ਦੇ ਜਹਾਜ਼ ਹੀ ਸੁੱਟ ਦੇਣ, ਸਾਰੇ ਦੇਸ਼ ਦਾ ਭਲਾ ਹੀ ਕਰ ਦੇਣ।
ਰਹਿਣ ਦਿਆ ਕਰ, ਬਸ ਕਰਿਆ ਕਰ, ਰਹਿਣ ਦਿਆ ਕਰ।
ਮਹਾਰਾਜ ਉਹਨਾਂ ਦਾ ਭਲਾ ਕਰੇ।
ਨਹੀਂ, ਮੈਂ ਤੇ ਗਾਣਾ ਕੀ ਹੈ।
ਲੈ ਵੀ ਜਾਂਦੇ ਜਾਂਦੇ ਸੰਗਤਾਂ ਦਾ ਧੰਨਵਾਦ, ਤੁਸੀਂ ਹਰ ਸਾਲ ਇੱਥੇ ਸਾਨੂੰ ਬੁਲਾਉਂਦੇ ਹੋ, ਸਾਡੀ ਇਸ ਕਲਾ ਦਾ ਆਨੰਦ ਮਾਣਦੇ ਹੋ, ਹੱਸਦੇ ਹੋ, ਸਾਨੂੰ ਚੰਗਾ ਲੱਗਦਾ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਔਰ ਕਮੇਟੀ ਵਾਲੇ ਸਾਡੇ ਭਰਾ ਲੱਕੀ ਖੋਸਾ।
ਲਓ ਜੀ, ਆਈ ਚੱਸ ਫਿਰ?
ਬਹੁਤ ਮਜ਼ਾ ਆਇਆ। ਬੜਾ ਮਜ਼ਾ ਆਇਆ।
ਇੱਕ ਵਾਰੀ ਪੁਰਾਣਾ ਦੌਰ ਦੁਬਾਰਾ ਯਾਦ ਆ ਗਿਆ ਹੈ, ਸ਼ਾਦੀ ਵਿਆਹ ਵਾਲਾ ਦੌਰ ਦੁਬਾਰਾ ਯਾਦ ਆ ਗਿਆ ਕਿ ਸ਼ਾਦੀ ਵਿਆਹਾਂ ਤੇ ਐਵੇਂ ਆਉਂਦੇ ਹੁੰਦੇ ਸਨ ਭੰਡ, ਉਹਨਾਂ ਨੇ ਸ਼ੁਗਲ ਲਾਣਾ, ਠੀਕ ਹੈ, ਵੇਲਾਂ ਲੈਣੀਆਂ ਬਾਲਾ ਜੀ।
ਹਾਂ, ਏਦਾਂ ਹੀ। ਹਾਂ, ਬਿਲਕੁਲ।
ਸਭ
ਬੜਾ ਤਬਾਹੀ ਦਾ ਤੇ ਉਦੋਂ ਨਾ ਬੜਾ ਮਜ਼ਾ ਆਉਂਦਾ ਹੁੰਦਾ ਸੀ ਬੰਦੇ ਨੂੰ।
ਹਾਂਜੀ।
ਖਾਸ ਤੌਰ ਤੇ ਬੱਚੇ ਬੜੇ ਸੁਣ ਕੇ ਹੱਸਦੇ ਸਨ,
ਹਾਂ।
ਹਾਂ, ਬਿਲਕੁਲ।
ਬਜ਼ੁਰਗ ਬੜੇ ਹੱਸਦੇ ਹੁੰਦੇ ਸਨ ਮਜ਼ਾਹੀਆ ਗੱਲਾਂ ਤੇ।
ਸਭ ਤੋਂ ਵੱਡੀ ਜਿਹੜੀ ਮਸ਼ਹੂਰ ਜੁਗਤ ਸੀ ਨਾ ਇਹਦੇ ਵਿੱਚ,
ਹਾਂ,
ਹੂੰ।
ਉਹ ਬਾਬੇ ਦੀ ਜ਼ਿਕਰ ਨਾਲ ਜਲਦੀ ਨਿਬੇੜ ਦੀ ਗੱਲ
ਆਹੋ, ਉਹ ਬਾਬਾ ਕਮੈਂਟਰੀ ਵਾਲਾ ਨਾ, ਉਹਨੇ ਉਹਨੇ ਅਗਲਾ ਫੰਕਸ਼ਨ ਸ਼ੌਕ ਦਿਖਾਣਾ ਹੋਣਾ ਕੋਈ, ਉਹਦਾ ਤੂੰ ਲੰਬਾ ਕਰੀ ਜਾਣ ਡਿਆ ਜਾ ਤੂੰ।
ਨਾ। ਜਿੰਨਾ ਕਹੋਗੇ ਓਨਾ ਟਾਈਮ ਲੱਗਦਾ।
ਅੱਛਾ, ਇਹਦੇ ਵਿੱਚ ਵੇਖਿਆ ਜਾਏ ਤਾਂ ਉਹਨਾਂ ਨੇ ਕਾਫੀ ਸਾਰੀਆਂ ਸ਼ੁਰੂ ਵਿੱਚ ਗੱਲਾਂ ਕੀਤੀਆਂ ਨੇ, ਮਤਲਬ ਜਿਵੇਂ ਹੜ੍ਹ ਆਈ ਸੀ,
ਹਾਂ।
ਹਾਂ,
ਸੈਲਾਬ ਆਇਆ ਸੀ, ਤੇ ਉਹ ਹੈਲੀਕਾਪਟਰ ਵਾਲੀ ਉਹਨਾਂ ਨੇ ਗੱਲ ਸੁਣਾਈ ਹੈ ਕਿ ਫਿਰ ਉਹਨਾਂ ਨੇ ਮਤਲਬ ਰਾਸ਼ਨ ਦੀ ਗੱਲ ਸੁਣਾਈ, ਫਿਰ ਉਹਨੇ ਹਕੂਮਤ ਦੇ ਵਿੱਚ ਜ਼ਿਕਰ ਕੀਤਾ
ਹਾਂ, ਹਕੂਮਤ ਨੂੰ ਡ੍ਰਿਬਲ ਕੀਤੀ, ਹਕੂਮਤ ਨੂੰ ਡ੍ਰਿਬਲ ਕੀਤੀ ਸੀ।
ਉਹ ਯਾਨੀ ਕਿ ਜਿਹੜੀ ਸੱਚੀਆਂ ਗੱਲਾਂ ਨੇ ਨਾ ਸਾਰੀਆਂ ਹੀ, ਉਹਨਾਂ ਨੇ ਉਹਨਾਂ ਨੇ
ਕਿ ਮਤਲਬ ਕਿ ਸ਼ਰਾਬ ਪੀ ਕੇ ਉਹ ਮੁਲਕ ਚਲਾਈ ਜਾ ਰਹੇ ਨੇ।
ਔਰ ਚੋਰ ਚੁੱਕ ਕੇ ਮੈਂ ਮੰਤਰੀ ਬਣਾ
ਜੁਗਤ ਦੇ ਨਾਲ ਉਹਨਾਂ ਕਰਤਾ।
ਹਾਂ,
ਦਿੰਦੇ ਆ।
ਇਹ
ਮਤਲਬ ਐਵੇਂ ਹੀ ਹੁੰਦਾ ਨਾ, ਹੁਣ ਜ਼ਾਹਿਰੀ ਗੱਲ ਹੈ, ਹਾਈਲਾਈਟ ਤੇ ਨਹੀਂ ਕਰ ਸਕਦੇ ਐਵੇਂ ਹੀ, ਮਤਲਬ ਕਿ ਜੋ ਚੀਜ਼ ਹੋ ਰਹੀ ਹੈ ਉਹ ਚੀਜ਼ ਉਹ ਐਵੇਂ ਹੀ ਬਿਆਨ
ਐਵੇਂ ਜੁਗਤਾਂ ਸ਼ੁਗਤਾਂ ਨਹੀਂ ਕਰ ਸਕਦੇ।
ਯਾਰ, ਸਮਝਣਾ ਸਮਝਣਾ ਕਿ ਅਸੀਂ ਸਮਝਣਾ ਆਪ ਨੇ ਉਹਨੇ ਗੱਲਾਂ ਸੁਣਾ ਤੇ ਗੱਲਾਂ ਹਕੀਕਤ ਵੀ ਨੇ।
ਕਰ ਹਾਂ।
ਬਿਲਕੁਲ ਏਦਾਂ ਹੀ ਹੈ ਯਾਰ।
ਓਏ ਹੋਏ ਯਾਰ, ਵੈਸੇ ਮਜ਼ਾ ਆਉਂਦਾ ਐਵੇਂ ਲਾਈਵ ਵੇਖਣ ਦਾ ਨਾ, ਮਤਲਬ ਕਿ ਇਹ ਬੰਦਾ ਇੱਕ ਵਾਰੀ ਪੁਰਾਣੇ ਦੌਰ 'ਚ ਚਲਾ ਜਾਂਦਾ ਹੈ ਕਿ ਪੁਰਾਣਾ ਕਲਚਰ ਜਿਹੜਾ ਅੱਜ ਤੋਂ ਤਕਰੀਬਨ ਸਮਝ ਲਓ ਜ਼ਿਆਦਾ ਨਹੀਂ
ਪੁਰਾਣਾ ਕਲਚਰ ਹੈ, ਸਕੂਨ ਮਾਹੌਲ। ਦਸ ਸਾਲ ਦਸ ਸਾਲ ਪਹਿਲੇ
ਹੁਣ ਤੇ ਵੈਸੇ ਖਤਮ ਹੋ ਗਿਆ, ਪ- ਪਤਾ ਨਹੀਂ ਵੈਸੇ।
ਤੇ
ਅੱਛਾ ਸੀ ਦੌਰ, ਅੱਛਾ ਸੀ।
ਯਾਰ ਮੈਨੂੰ ਯਾਦ ਹੈ ਕਿ ਅੱਜ ਤੋਂ ਤਕਰੀਬਨ ਕੋਈ ਪੰਦਰਾਂ ਸਾਲ ਪਹਿਲੇ ਨਾ ਇਹ ਸਿਸਟਮ ਚੱਲਦਾ ਸੀ।
ਹਾਂ,
ਮਤਲਬ
ਉਹ ਦਸ
ਇਹ ਆ ਨਹੀਂ, ਮੇਰੀ ਆਪਣੀ ਸ਼ਾਦੀ ਤੇ ਵੀ ਆਏ ਸਨ ਜੁਗਤਾਂ ਵਾਲੇ।
ਇੰਨੀ ਦੇਰ ਤੇ ਹੋਈ ਹੋਈ ਹੈ।
ਦਸ ਬਾਰਾਂ ਸਾਲ ਪਹਿਲੇ।
ਅੱਛਾ, ਤੁਹਾਡੀ ਸ਼ਾਦੀ ਨੂੰ ਕਿੰਨੀ ਦੇਰ?
ਮੇਰੀ ਸ਼ਾਦੀ ਤੇ ਬਾਰਾਂ, ਵੈਸੇ ਮੇਰੀ ਸ਼ਾਦੀ ਨੂੰ ਬਾਰਾਂ ਸਾਲ, ਤੇਰਾਂ ਸਾਲ ਹੋ ਗਏ।
ਬਾਰਾਂ ਤੇਰਾਂ, ਉਹੀ ਮਤਲਬ ਇੰਨੇ ਸਾਲ ਹੋ ਗਏ।
ਉਹੀ
ਯਾਰ, ਬਾਰਾਂ ਸਾਲ ਇੱਥੇ ਵੀ ਹੋਇਆ ਸੀ ਨਾ, ਡੇਰੇ ਤੇ ਨਹੀਂ ਸੀ ਆਏ, ਸਿ- ਸਿੱਖ ਆਏ ਸੀ ਪੰਜਾਬ ਤੋਂ।
ਪਤਾ ਕੀ ਹੈ, ਪਹਿਲੇ ਪਹਿਲੇ ਭਲਾ ਕੀ ਹੁੰਦਾ ਸੀ, ਪਹਿਲੇ ਸ਼ਾਦੀਆਂ ਹੁੰਦੀਆਂ ਸਨ, ਮਤਲਬ ਕਿ ਪਿੰਡ ਥਾਂ ਦੇ ਵਿੱਚ ਹੁੰਦੀਆਂ ਸਨ ਤੇ ਆਪਣੇ ਹੀ ਉਹਨਾਂ ਦੇ ਸਾਰੇ ਉੱਥੇ ਪਿੰਡ ਦੇ ਵਿੱਚ ਹੀ ਟੈਂਟ ਲੱਗਣੇ, ਉੱਥੇ ਹੀ ਸਾਰਾ ਸਿਸਟਮ ਹੋਣਾ।
ਹਾਂ, ਟੈਂਟ ਟੁੰਟ ਲਾ ਕੇ, ਹਾਂ।
ਹੁਣ ਹਰ ਬੰਦਾ ਜਿਹੜਾ ਹੈ ਉਹ ਮੈਰਿਜ ਹਾਲਾਂ ਦੇ ਵਿੱਚ ਜਾਂਦੇ
ਮਾਰੇ।
ਹੁਣ ਹਾਲਾਂ 'ਚ ਅਸਲ 'ਚ ਹੋਣ ਹੀ ਨਹੀਂ ਦਿੰਦੇ, ਹੁੰਦੇ ਵੀ ਹੋਣਗੇ ਤਾਂ ਬਾਹਰ ਖਿਲਾਰ ਛੱਡਣਗੇ।
ਨੇ, ਉੱਥੇ ਹੀ ਜਾਂਦੇ ਨੇ, ਉੱਥੇ ਹਾਲ ਵਾਲੇ ਨਹੀਂ ਜਾਣ ਦਿੰਦੇ, ਇਜਾਜ਼ਤ ਨਹੀਂ ਦਿੰਦੇ ਉਸ ਚੀਜ਼ ਦੀ।
ਹਾਂ, ਐਵੇਂ
ਇਹ ਪਿੰਡਾਂ ਥਾਵਾਂ ਦੇ ਉੱਤੇ ਜਦੋਂ ਸ਼ਾਦੀਆਂ ਹੁੰਦੀਆਂ ਨੇ ਉਦੋਂ ਫਿਰ ਸਮਝ ਲਓ ਐਵੇਂ ਮਾਹੌਲ ਬਣਦਾ ਤੇ ਫਿਰ ਮਜ਼ਾ ਆਉਂਦਾ ਹੈ।
ਹੂੰ।
ਬਿਲਕੁਲ।
ਤੇ ਪਿੰਡ ਦੀ ਸ਼ਾਦੀ ਤੇ ਤੁਹਾਨੂੰ ਪਤਾ ਵੈਸੇ ਵੀ ਸਵਾਦ ਹੁੰਦਾ।
ਬੜਾ ਮਜ਼ਾ ਆਉਂਦਾ।
ਮੰਗਣ ਵਾਲੀਆਂ ਵੀ ਹੁੰਦੀਆਂ ਹੁੰਦੀਆਂ ਨੇ ਉਹ ਜਿਹਨਾਂ।
ਪਹਿਲੇ ਸ਼ਾਦੀਆਂ ਹੁੰਦੀਆਂ ਸਨ ਤੇ ਹਫਤਾ ਹਫਤਾ ਪਹਿਲੇ ਮਹਿਮਾਨ ਆ ਜਾਣੇ, ਸ਼ੁਗਲ ਮੇਲੇ ਲੱਗਣੇ।
ਹਾਂ,
ਹੁਣ ਤੇ ਭਾਈਜਾਨ ਸਿੱਧਾ ਅਗਲੇ ਹਾਲ 'ਚ ਕਰਦੇ ਨੇ, ਹਾਲ 'ਚ ਖਾਓ ਰੋਟੀ ਤੇ ਘਰਾਂ
ਸਿੱਧਾ ਹਾਲ 'ਚ ਹੋਣਾ। ਹਾਂ, ਟਾਈਮ ਦੱਸ
ਹਾਂ, ਚੋਂ ਹੀ ਜਾਓ।
ਉੱਥੋਂ ਹੀ ਘਰਾਂ ਨੂੰ ਹੈ।
ਦਿੰਦੇ ਨੇ ਵੀ ਇੰਨੇ ਟਾਈਮ ਤੇ ਹਾਲ 'ਚ ਪਹੁੰਚਣਾ ਜੀ।
ਇੰਨੇ ਟਾਈਮ ਨੂੰ ਹਾਲ 'ਚ ਤੇ ਇੰਨੇ ਟਾਈਮ ਤੇ ਰੋਟੀ ਖੁੱਲ ਜਾਣੀ ਹੈ।
ਖਤਮ ਹੋ ਗਿਆ ਕਲਚਰ, ਖਤਮ ਹੋ ਗਿਆ।
ਮਤਲਬ ਕਲਚਰ ਖਤਮ ਹੁੰਦਾ ਜਾ ਰਿਹਾ। ਵੇਖਿਆ ਜਾਏ ਪਹਿਲੇ ਦੌਰ ਵਿੱਚ ਜਿਵੇਂ ਅਖਾੜੇ ਲੱਗਦੇ ਸਨ, ਕਬੱਡੀਆਂ ਹੁੰਦੀਆਂ ਸਨ, ਉਹ ਚੀਜ਼ਾਂ ਹੁਣ ਨਜ਼ਰ ਹੀ ਨਹੀਂ ਆਉਂਦੀਆਂ।
ਹੂੰ।
ਨਹੀਂ ਹੁੰਦੀਆਂ ਹੁਣ।
ਆਹਿਸਤਾ ਆਹਿਸਤਾ ਹਰ ਚੀਜ਼ ਜਿਹੜੀ ਉਹ ਪੰਜਾਬ ਤੋਂ ਸਮਝ ਲਓ ਖਤਮ ਹੁੰਦੀ।
ਬਸ ਦੁਨੀਆ ਅਸਲ 'ਚ ਨਹੀਂ, ਨਵੀਂ ਨਵੀਂ ਟੈਕਨੋਲੋਜੀ ਆ ਗਈ ਨਾ।
ਹੁੰਦੀ ਹਰ ਚੀਜ਼ ਹੀ ਹੈ, ਲੇਕਿਨ ਮਾਡਰਨ ਮਾਡਰਨ ਤਰੀਕੇ ਨਾਲ ਹੁੰਦੀ ਹੈ।
ਹੂੰ।
ਹਾਂ, ਇਹ ਤੇ ਹੁੰਦੀ ਹਰ ਚੀਜ਼ ਹੈ, ਲੇਕਿਨ ਜਦੀਦ ਤਰੀਕੇ
ਕੁਝ ਦੁਨੀਆ ਕੋਲ, ਲੋਕਾਂ ਕੋਲ ਹੁਣ ਅਸਲ 'ਚ।
ਮਸਰੂਫੀਅਤ ਬਹੁਤ ਜ਼ਿਆਦਾ ਹੋ ਗਈ ਹੈ।
ਹਾਂ,
ਉਹ ਕਹਿੰਦੇ ਆ ਨਾ, ਬੇਰੋਜ਼ਗਾਰੀ ਦੀ ਵਜ੍ਹਾ ਤੋਂ ਲੋਕਾਂ ਕੋਲ ਟਾਈਮ ਹੀ ਹੈ ਨਹੀਂ।
ਹਰ ਬੰਦਾ ਹੀ ਹਰ ਬੰਦਾ ਹੀ ਪਰੇਸ਼ਾਨ ਹੈ, ਮਹਿੰਗਾਈ ਬਹੁਤ ਜ਼ਿਆਦਾ।
ਆਪਣੀ ਰੋਜ਼ੀ ਦੀ ਫਿਕਰ 'ਚ ਰਹਿੰਦਾ, ਹਾਂ, ਚੌਵੀ ਘੰਟੇ ਬੰਦਾ ਰੋਜ਼ੀ ਦੀ ਫਿਕਰ 'ਚ ਰਹਿੰਦਾ।
ਬਾਕੀ ਵੀਰਿਓ, ਵੀਡੀਓ ਬੜੀ ਮਜ਼ੇ ਦੀ ਸੀ, ਤੁਹਾਨੂੰ ਕਿਵੇਂ ਦੀ ਲੱਗੀ? ਸਾਨੂੰ ਤੇ ਬੜਾ ਮਜ਼ਾ ਆਇਆ ਵੇਖ ਕੇ। ਬਾਕੀ ਕਮੈਂਟ ਸੈਕਸ਼ਨ 'ਚ ਲਾਜ਼ਮੀ ਦੱਸਿਓ ਤੇ ਚੈਨਲ ਨੂੰ ਸਪੋਰਟ ਜ਼ਿਆਦਾ ਤੋਂ ਜ਼ਿਆਦਾ ਕਰੋ ਤੇ ਜੋ ਚੀਜ਼ ਵੇਖਣਾ ਚਾਹੁੰਦੇ ਹੋ ਉਹ ਚੀਜ਼ ਦੱਸੋ ਤਾਂ ਤਾਂ ਕਿ ਤੁਹਾਡੇ ਵਾਸਤੇ ਲੈ ਕੇ ਆਈਏ ਤੇ
ਬਿਲਕੁਲ ਜੀ,
ਬਿਲਕੁਲ।
ਆਪਣੇ ਵੀਰ ਭਰਾਵਾਂ ਨਾਲ ਸਾਂਝੀ ਕਰੀਏ।
ਬਿਲਕੁਲ।
ਲਓ ਜੀ, ਰੱਖੋ ਬਹੁਤ ਸਾਰਾ ਖਿਆਲ, ਗੁੱਡ ਬਾਏ, ਅੱਲਾ ਹਾਫਿਜ਼।